ਸਭ ਸੁੱਖ ਦੀ ਗੱਲ ਹੋ ਰਹੀ ਹੈ ਜੀ।
ਜੀ।
ਤੋ ਭਾਈ ਸਾਹਿਬ ਜੀ, ਪਹਿਲਾਂ ਸੁੱਖ ਤੇ ਦੁੱਖ ਇਸ ਕਨਸੈਪਟ ਨੂੰ ਵੀ ਕਲੀਅਰ ਕਰੋ ਜੀ।
ਹੂੰ ਹੂੰ। ਹਰ ਕਿਸੇ ਮਨੁੱਖ ਦੀ ਇਹ ਇੱਛਾ ਹੈ ਵੀ ਮੈਨੂੰ ਸੁੱਖ ਮਿਲੇ।
ਜੀ
ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ।
ਜੀ ਹੂੰ
ਕਿਹੜਾ ਬੰਦਾ ਜਿਹੜਾ ਕਹਿੰਦਾ ਮੈਨੂੰ ਦੁੱਖ ਚਾਹੀਦਾ ਹੈ?
ਹੂੰ
ਸਾਰੇ ਹੀ ਸੁੱਖ ਚਾਹੀਦੇ ਆ। ਬਸ ਫਰਕ ਇੰਨਾ ਹੈ ਕਿ ਉਹਨਾਂ ਨੇ ਜਿਹਨੂੰ ਸੁੱਖ ਸਮਝ ਲਿਆ ਹੈ ਉਹ ਸੁੱਖ ਨਹੀਂ ਹੈ, ਉਹ ਦੁੱਖ ਦਾ ਹੀ ਦੂਜਾ ਰੂਪ ਹੈ ਬਸ। ਕੋਈ ਕਹਿੰਦਾ ਮੈਨੂੰ ਔਲਾਦ ਚਾਹੀਦੀ ਹੈ, ਕੋਈ ਕਹਿੰਦਾ ਮੈਨੂੰ ਇਸਤਰੀ ਚਾਹੀਦੀ, ਕੋਈ ਕਹਿੰਦਾ ਮੈਨੂੰ ਮਾਇਆ ਪਦਾਰਥ ਚਾਹੀਦੇ ਹੈ, ਕੋਠੀ ਚਾਹੀਦੀ, ਪੈਸੇ ਚਾਹੀਦੇ, ਨੌਕਰੀ ਚਾਹੀਦੀ ਹੈ। ਪਰ ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਨਹੀਂ ਹੈਗਾ ਕਿ ਇਹ ਜੋ ਜਿਹੜੀਆਂ ਮੰਗਾਂ ਮੰਗ ਰਹੇ ਆ ਇਹ ਸੁੱਖ ਨਹੀਂ ਹੈ, ਇਹਨੇ ਤਾਂ ਦੁੱਖ 'ਚ ਬਦਲ ਜਾਣਾ ਹੈ। ਵੱਡੇ ਵੱਡੇ ਦਿਖਣ ਵਾਲੇ ਗੁਰਸਿੱਖ ਕਲਪਦੇ ਵੇਖੇ ਜੀ, ਮੈਂ ਬੜਾ ਤੰਗ ਆ ਘਰੋਂ, ਮੈਂ ਬੜਾ ਤੰਗ ਹੈ ਕਹਿੰਦੇ ਵੇਖਿਆ ਨਾ।
ਹੂੰ ਹੂੰ
ਆਪਾਂ ਕਹਿ ਵੀ ਦਿੰਦੇ ਬਈ ਇਹ ਤਾਂ ਜੇ ਗੁਰਦੁਆਰੇ ਵੀ ਰੋਜ਼ ਜਾਂਦਾ ਹੈ, ਸਾਰੇ ਕਰਮ ਵੀ ਧਰਮ ਦੇ ਕਰਦਾ ਹੈ, ਪਰ ਤੜਫੀ ਇਹ ਵੀ ਜਾਂਦਾ, ਇਹ ਕਿਉਂ ਨਹੀਂ ਸੁਖੀ ਹੋ ਗਿਆ?
ਹੂੰ
ਚੱਲ ਜਿਹੜਾ ਬੰਦਾ ਪਦਾਰਥਾਂ 'ਚ ਡੁੱਬਿਆ ਪਿਆ ਉਹ ਤਾਂ ਦੁਖੀ ਹੈਗਾ ਹੀ ਹੈਗਾ ਏ। ਉਹ ਜਿਹੜਾ ਬੰਦਾ ਗੁਰਦੁਆਰੇ ਵੀ ਜਾਂਦਾ, ਝਾੜੂ ਵੀ ਫੇਰੀ ਜਾਂਦਾ, ਭਾਂਡੇ ਵੀ ਮਾਂਜੀ ਜਾਂਦਾ, ਸਾਰਾ ਕੁਝ ਕਰੀ ਜਾਂਦਾ, ਘਰੇ ਜਾ ਕੇ ਵੇਖ ਲਓ ਤੇ ਉਹ ਵੀ ਬੋਲ ਕੇ ਕਹਿੰਦਾ ਮੈਂ ਬੜਾ ਤੜਫਣਾ ਪਿਆ, ਮੈਂ ਬਹੁਤ ਦੁਖੀ ਹਾਂ।
ਹੂੰ
ਉਹਦਾ ਕਾਰਨ ਕੀ ਹੈ?
ਬਖਸ਼ਿਸ਼ ਦਾ ਮਾਰਗ ਦਾ ਬਲੈਸਿੰਗ ਪਾਥ ਚੈਨਲ ਦੇਖ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਆਪ ਜੀ ਨੂੰ ਜੀ ਆਇਆਂ ਕਹਿੰਦੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਪੁਰਬ ਨੂੰ ਸਮਰਪਿਤ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੇ ਸਦਕਾ ਜੋ ਸ਼ਲੋਕ ਮਹੱਲਾ ਨਾਵਾਂ ਦੀ ਵਿਚਾਰ ਕੀਤੀ ਜਾ ਰਹੀ ਹੈ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਸ ਦੇ ਵਿੱਚ ਅਗਲੀ ਲੜੀ ਦੇ ਤਹਿਤ ਅੱਜ ਨੌਵਾਂ ਸ਼ਲੋਕ ਦੀ ਵਿਚਾਰ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਹਮੇਸ਼ਾ ਵਾਂਗ ਸਤਿਕਾਰਯੋਗ ਭਾਈ ਸਾਹਿਬ Bhai Harjot Singh ਜੀ ਲੱਧੂਵਾਲਾ Shagird e gurunanak ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਅਸੀਂ ਫਤਿਹ ਦੀ ਸਾਂਝ ਪਾਵਾਂਗੇ ਜੀ। ਸਤਿਕਾਰਯੋਗ ਭਾਈ ਸਾਹਿਬ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ ਜੀ।
ਸੋ ਭਾਈ ਸਾਹਿਬ ਜੀ, ਸ਼ਲੋਕ ਮਹੱਲਾ ਨਾਵਾਂ ਨਾਵਾਂ ਹੀ ਅੱਜ ਸ਼ਲੋਕ ਹੈ ਜੀ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ, ਕਹੁ ਨਾਨਕ ਸੁਣ ਰੇ ਮਨਾ, ਤਿਹ ਸਿਮਰਤ ਗਤ ਹੋਏ।
ਜੀ।
ਸੋ ਸਭ ਤੋਂ ਪਹਿਲਾਂ ਅਸੀਂ ਇਸ ਦੇ ਅੱਖਰੀ ਅਰਥ ਵਿਚਾਰਨ ਦੀ ਕੋਸ਼ਿਸ਼ ਕਰਾਂਗੇ ਜੀ।
ਸੋ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ ਵੀ ਸਭ ਸੁੱਖ ਦਾਤਾ ਰਾਮ ਹੈ। ਸਾਰੇ ਸੁੱਖਾਂ ਦਾ ਦਾਤਾ ਕੇਵਲ ਇੱਕ ਰਾਮ ਭਾਵ ਵਾਹਿਗੁਰੂ ਹੈ। ਸੁੱਖ ਵਾਹਿਗੁਰੂ ਤੋਂ ਹੀ ਮਿਲ ਸਕਦਾ ਹੈ, ਦੂਸਰ ਨਾਹਿਨ ਕੋਏ। ਹੋਰ ਕਿਸੇ ਤੋਂ ਵੀ ਸਾਨੂੰ ਸੁੱਖ ਨਹੀਂ ਮਿਲਦਾ। ਸੁੱਖ ਦਾ ਦਾਤਾ ਹੋਰ ਦੂਜਾ ਨਹੀਂ ਹੈਗਾ, ਸਿਰਫ ਵਾਹਿਗੁਰੂ ਹੈ। ਕਹੋ ਨਾਨਕ ਸੁਨ ਰੇ ਮਨਾ। ਇਸ ਕਰਕੇ ਮਹਾਰਾਜ ਕਹਿੰਦੇ ਹੇ ਮੇਰੇ ਮਨ, ਤੂੰ ਇਹ ਸੁਣਨਾ ਕਰ, ਤਿਹ ਸਿਮਰਤ ਗਤ ਹੋਏ। ਜਿਸ ਵਾਹਿਗੁਰੂ ਤੋਂ ਸਾਰੇ ਸੁੱਖ ਮਿਲਦੇ ਆ, ਉਹਨੂੰ ਸਿਮਰ ਕੇ ਹੀ ਸਾਡੀ ਬੰਦ ਖਲਾਸੀ ਹੁੰਦੀ ਹੈ, ਸਾਡਾ ਪਾਰ ਉਤਾਰਾ ਹੁੰਦਾ ਹੈ, ਸਾਡੀ ਗਤੀ ਹੁੰਦੀ ਹੈ।
ਸਾਡੀ ਗਤੀ ਹੁੰਦੀ ਹੈ। ਸੋ ਭਾਈ ਸਾਹਿਬ ਜੀ, ਇਹਦੇ 'ਚ ਸਭ ਸੁੱਖ ਦੀ ਗੱਲ ਹੋ ਰਹੀ ਹੈ ਜੀ।
ਜੀ।
ਤੋ ਭਾਈ ਸਾਹਿਬ ਜੀ, ਪਹਿਲਾਂ ਸੁੱਖ ਤੇ ਦੁੱਖ ਇਸ ਕਨਸੈਪਟ ਨੂੰ ਵੀ ਕਲੀਅਰ ਕਰੋ ਜੀ ਕਿਰਪਾ ਕਰਕੇ, ਕਿਉਂਕਿ ਸਭ ਸੁੱਖ ਦਾਤਾ ਰਾਮ ਹੈ।
ਹੂੰ ਹੂੰ
ਰਾਮ ਭਾਵ ਰਮਿਆ ਹੋਇਆ, ਇੱਥੇ ਆਪਾਂ ਇਹ ਵੀ ਰਾਮ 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 ਰਵ ਰਹਿਆ ਸਰਵੱਗੇ, ਇੱਥੇ ਸਰਬ ਵਿਆਪਕ ਰਾਮ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਗੱਲ ਹੋ ਰਹੀ ਹੈ ਜੀ।
ਜੀ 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 ਜੀ
ਅਕਾਲ ਪੁਰਖ ਵਾਹਿਗੁਰੂ ਜੀ ਸਾਰੇ ਸੁੱਖ ਦੇਣ ਵਾਲੇ ਨੇ,
ਬਿਲਕੁਲ ਜੀ,
ਇੱਥੇ ਉਹਨਾਂ ਨੂੰ ਰਾਮ ਸ਼ਬਦ ਦੇ ਨਾਲ ਸੰਬੋਧਿਤ ਕੀਤਾ ਗਿਆ।
ਬਿਲਕੁਲ, ਹਾਂਜੀ ਹਾਂਜੀ
ਹੁਣ ਸਭ ਸੁੱਖ ਦਾਤਾ ਰਾਮ ਹੈ।
ਜੀ।
ਹੁਣ ਜਦੋਂ ਵਾਹਿਗੁਰੂ ਜੀ ਤਾਂ ਸਾਰੇ ਸੁੱਖ ਦੇਣ ਵਾਲੇ ਹੈ ਜੀ, ਠੀਕ ਹੈ ਜੀ, ਤੇ ਫਿਰ ਕਈ ਵਾਰੀ ਅਸੀਂ ਸੁੱਖ ਅਲੱਗ-ਅਲੱਗ ਥਾਵਾਂ ਤੋਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਤੋਂ ਅਲੱਗ-ਅਲੱਗ ਥਾਵਾਂ ਤੋਂ ਸੁੱਖ ਨਾ ਲੱਭੀਏ ਤੇ ਸਾਨੂੰ ਇਹ ਸੁਰਤ 'ਚ ਰਵੇ ਵੀ ਸਭ ਸੁੱਖਾਂ ਦਾ ਦਾਤਾ ਤਾਂ ਰਾਮ ਹੀ ਹੈ।
ਹੂੰ ਹੂੰ ਬਿਲਕੁਲ ਜੀ ਜੀ ਜੀ।
ਤੇ ਉਸ ਤੋਂ ਵੀ ਪਹਿਲਾਂ ਇਹ ਚੀਜ਼ ਵੀ ਸੁੱਖ ਤੇ ਦੁੱਖ, ਅਸਲ ਸੁੱਖ ਤੇ ਅਸਲ ਦੁੱਖ ਕੀ ਹੈ ਜੀ, ਇਹਦੇ ਬਾਰੇ ਜ਼ਰੂਰ ਵਿਚਾਰ।
ਦੇਖੋ ਜੀ, ਦੁਨੀਆ ਦੇ ਵਿੱਚ ਹਰ ਕਿਸੇ ਮਨੁੱਖ ਦੀ ਇਹ ਇੱਛਾ ਹੈ ਵੀ ਮੈਨੂੰ ਸੁੱਖ ਮਿਲੇ।
ਜੀ।
ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ।
ਜੀ, ਹੂੰ
ਕਿਹੜਾ ਬੰਦਾ ਜਿਹੜਾ ਕਹਿੰਦਾ ਮੈਨੂੰ ਦੁੱਖ ਚਾਹੀਦਾ ਹੈ?
ਹੂੰ
ਸਾਰੇ ਹੀ ਸੁੱਖ ਚਾਹੀਦੇ ਆ। ਬਸ ਫਰਕ ਇੰਨਾ ਹੈ ਕਿ ਉਹਨਾਂ ਨੇ ਜਿਹਨੂੰ ਸੁੱਖ ਸਮਝ ਲਿਆ ਹੈ ਉਹ ਸੁੱਖ ਨਹੀਂ ਹੈ, ਉਹ ਦੁੱਖ ਦਾ ਹੀ ਦੂਜਾ ਰੂਪ ਹੈ ਬਸ। ਮੈਂ ਉਦਾਹਰਨ ਦੇ ਤੌਰ 'ਤੇ ਬੰਦੇ ਨੇ ਸਮਝ ਲਿਆ ਹੈ ਕਿ ਮੈਨੂੰ ਪੁੱਤ ਚਾਹੀਦਾ ਹੈ, ਹੈ ਨਾ।
ਹੂੰ
ਹੁਣ ਬਾਹਰੀ ਤੌਰ 'ਤੇ ਆਪਾਂ ਵੇਖੀਏ ਬੰਦੇ ਦੀ ਐਵੇਂ ਦੀ ਮੰਗ ਹੈ। ਕੋਈ ਕਹਿੰਦਾ ਮੈਨੂੰ ਘਰ ਚਾਹੀਦਾ ਹੈ, ਕੋਈ ਕਹਿੰਦਾ ਮੈਨੂੰ ਔਲਾਦ ਚਾਹੀਦੀ ਹੈ, ਕੋਈ ਕਹਿੰਦਾ ਮੈਨੂੰ ਇਸਤਰੀ ਚਾਹੀਦੀ, ਕੋਈ ਕਹਿੰਦਾ ਮੈਨੂੰ ਮਾਇਆ ਪਦਾਰਥ ਚਾਹੀਦੇ ਹੈ, ਕੋਠੀ ਚਾਹੀਦੀ, ਪੈਸੇ ਚਾਹੀਦੇ, ਨੌਕਰੀ ਚਾਹੀਦੀ ਹੈ। ਬਾਹਰੀ ਤੌਰ 'ਤੇ ਇਹੋ ਜਿਹੀਆਂ ਮੰਗਾਂ ਮਿਲ ਰਹੀਆਂ, ਪਰ ਜੇ ਅੰਦਰੂਨੀ ਤੌਰ 'ਤੇ ਵੇਖੀਏ ਵੀ ਲੋਕੀ ਮੰਗਦੇ ਤਾਂ ਸੁੱਖ ਪਏ ਆ, ਹੈ ਨਾ। ਕਿਉਂ? ਕਿਉਂਕਿ ਉਹ ਨੌਕਰੀ ਤਾਂ ਲੈਣੀ ਚਾਹੁੰਦੇ ਤਾਂ ਕਿ ਸੁੱਖ ਮਿਲ ਸਕੇ, ਉਹ ਔਲਾਦ ਤਾਂ ਲੈਣੀ ਚਾਹੁੰਦੇ ਤਾਂ ਕਿ ਸੁੱਖ ਮਿਲ ਸਕੇ, ਉਹ ਘਰ ਤਾਂ ਲੈਣਾ ਚਾਹੁੰਦੇ ਤਾਂ ਕਿ ਸੁੱਖ ਮਿਲ ਸਕੇ।
ਹੂੰ ਹੂੰ
ਪਰ ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਨਹੀਂ ਹੈਗਾ ਕਿ ਇਹ ਜੋ ਜਿਹੜੀਆਂ ਮੰਗਾਂ ਮੰਗ ਰਹੇ ਆ ਇਹ ਸੁੱਖ ਨਹੀਂ ਹੈ, ਇਹਨੇ ਤਾਂ ਦੁੱਖ 'ਚ ਬਦਲ ਜਾਣਾ ਹੈ।
ਹੂੰ
ਜਿਵੇਂ ਆਪਾਂ ਕਹਿੰਦੇ ਨੇ ਸੁੱਖ ਤੇ ਹੁਣ ਸੁੱਖ ਦੁੱਖ ਦੋਏ ਦਰ ਕੱਪੜੇ, ਇਹ ਪਰਮਾਤਮਾ ਨੇ ਨਿਯਮ ਦੇ ਵਿੱਚ ਇਹ ਦੋਨੋਂ ਪਹਿਲੂ ਜੀਵਨ ਦੇ ਵਿੱਚ ਟਿਕਾ ਕੇ ਰੱਖੇ ਆ। ਸੁੱਖ ਨੇ ਦੁੱਖ 'ਚ ਬਦਲਣਾ ਤੇ ਦੁੱਖ ਨੇ ਸੁੱਖ 'ਚ ਬਦਲਣਾ, ਇਹ ਦੋਨੋਂ ਇੱਕ ਦੂਜੇ ਦੇ ਆਪੋਜ਼ਿਟ ਪਹਿਲੂ ਨੇ।
ਹੂੰ
ਠੀਕ ਹੈ, ਜਿੱਥੇ ਦੁੱਖ ਹੋਊਗਾ ਉਹਨੇ ਸੁੱਖ 'ਚ ਬਦਲ ਜਾਣਾ ਹੈ। ਹੁਣ ਵੇਖੋ, ਪੁੱਤਰ ਦੇ ਜਾਂ ਧੀ ਦੇ ਹੋਣ, ਔਲਾਦ ਦੇ ਹੋਣ ਦੀ ਖੁਸ਼ੀ ਦੇ ਵਿੱਚ ਇਹ ਬੜਾ ਐਕਸਾਈਟਡ ਹੁੰਦਾ ਹੈ ਵੀ ਮੇਰੇ ਘਰ ਔਲਾਦ ਦਾ ਜਨਮ ਹੋਇਆ ਹੈ। ਪਰ ਉਹੀ ਮਨੁੱਖ, ਕਈ ਪਿਓ ਅਸੀਂ ਤੜਫਦੇ ਵੇਖੇ ਹੈ ਕਿ ਭਾਈ ਵੀ ਮੈਂ ਬੜਾ ਦੁਖੀ। ਪੁੱਛਿਆ ਦੁਖੀ ਕਿਉਂ ਆ? ਆਖੇ ਜੀ ਮੇਰਾ ਪੁੱਤ ਕਪੁੱਤ ਨਿਕਲਿਆ।
ਹੂੰ।
ਹੁਣ ਚਾਹੁੰਦਾ ਤਾਂ ਸੁੱਖ ਸੀ, ਪਰ ਉਹ ਸੁੱਖ ਦੁੱਖ 'ਚ ਬਦਲ ਗਿਆ ਹੁਣ।
ਹੂੰ।
ਮਤਲਬ ਅਸਲ ਦੇ ਵਿੱਚ ਕੀ ਹੈ ਵੀ ਉਹਦੀ ਮੰਗ ਸੁੱਖ ਸੀ, ਉਹਨੂੰ ਲੱਗਿਆ ਸ਼ਾਇਦ ਪੁੱਤ 'ਚੋਂ ਸੁੱਖ ਮਿਲ ਜਾਊਗਾ, ਪਰ ਨਹੀਂ, ਉਹ ਦੁੱਖ 'ਚ ਬਦਲ ਗਿਆ।
ਹੂੰ। ਜੀ।
ਹੁਣ ਬੰਦਾ ਚਾਹੁੰਦਾ ਤਾਂ ਮਕਾਨ ਸੀ, ਹੁਣ ਚਾਹੁੰਦਾ ਸੁੱਖ ਸੀ ਪਰ ਮੰਗਿਆ ਇਹਨੇ ਮਕਾਨ ਹੈ, ਇਹ ਸੋਚ ਕੇ ਵੀ ਸ਼ਾਇਦ ਮਕਾਨ 'ਚੋਂ ਸੁੱਖ ਮਿਲਦਾ ਹੈ, ਪਰ ਨਹੀਂ, ਅੱਜ ਮਕਾਨ ਪਿਆ ਹੈ ਅਤੇ ਇਹ ਐਕਸਾਈਟਡ ਹੋ ਰਿਹਾ, ਬਟ ਇਹ ਸੁੱਖ ਦੁੱਖ 'ਚ ਵੀ ਬਦਲ ਜਾਂਦਾ ਹੈ। ਔਰ ਦੂਜੇ ਨੰਬਰ 'ਤੇ ਇਹਨੂੰ ਇਹ ਵੀ ਭੁਲੇਖਾ ਹੈ ਵੀ ਇਹ ਮਕਾਨ ਦੇ, ਉਹ ਵੀ ਆਪਾਂ ਚਲੋ ਗੱਲ ਵਿਚਾਰਾਂਗੇ। ਗੱਲ ਆਪਾਂ ਕਰ ਰਹੇ ਸੀ ਕਿ ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ।
ਜੀ।
ਕੋਈ ਬੰਦਾ ਦੁੱਖ ਨਹੀਂ ਮੰਗਦਾ, ਸਾਰੇ ਸੁੱਖ ਮੰਗਦੇ ਆ, ਪਰ ਸੁੱਖੈ ਕੋ ਦੁੱਖ ਅਗਲਾ। ਕਹਿੰਦੇ ਸੁੱਖ ਸੁੱਖ ਤੋਂ ਅੱਗੇ ਕੀ ਦੁੱਖ ਆਊਗਾ, ਹਨਾ।
ਹੂੰ।
ਜੇਕਰ ਇਹਨੇ ਇਸਤਰੀ 'ਚੋਂ ਸੁੱਖ ਲੱਭਣ ਦੀ ਕੋਸ਼ਿਸ਼ ਕੀਤੀ, ਅੱਜ ਇਸਤਰੀ ਨੇ ਪ੍ਰੇਮ ਦਿੱਤਾ ਹੈ, ਬੜਾ ਖੁਸ਼ ਹੋਇਆ ਹੈ, ਇਸਤਰੀ ਕਿਸੇ ਦਿਨ ਝਗੜ ਪਈ, ਦੁੱਖ ਵੀ ਆ ਜਾਊਗਾ।
ਹੂੰ।
ਜਿਹੜੀ ਚੀਜ਼ ਦੇ ਵਿੱਚੋਂ ਇਹ ਸੁੱਖ ਲੱਭਦਾ ਪਿਆ ਹੈ, ਉਹਨੇ ਹੀ ਦੁੱਖ ਬਣ ਜਾਣਾ ਹੈ, ਹਨਾ।
ਹੂੰ।
ਜਿਹੜੇ ਮਕਾਨ, ਜਿਹੜੀ ਮਾਇਆ ਤੋਂ ਇਹ ਸੁੱਖ ਲੱਗ ਲੱਭਦਾ ਪਿਆ ਹੈ, ਉਹਨੇ ਹੀ ਫੇਰ ਦੁੱਖ ਬਣ ਜਾਣਾ। ਨੌਕਰੀ ਬੰਦਾ ਚਾਹੁੰਦਾ ਸੁੱਖ ਲੈਣ ਵਾਸਤੇ, ਪਰ ਨੌਕਰੀ ਲੈ ਲੈ ਕਰ ਕਰਕੇ ਬੰਦਾ ਕਈ ਵਾਰੀ ਖਿਝ ਜਾਂਦਾ ਹੈ, ਤੇ ਉਹ ਕੀ ਕਹਿੰਦਾ, ਯਾਰ ਮੈਂ ਤਾਂ ਅੱਕਿਆ ਹੀ ਬੜਾ ਪਿਆ, ਨੌਕਰੀ ਤੋਂ ਬੜਾ ਤੰਗ ਆ। ਹੁਣ ਅਰਦਾਸਾਂ ਕਰ ਕਰਕੇ ਨੌਕਰੀ ਮੰਗੀ ਸੀ ਅਤੇ ਹੁਣ ਅੱਕਿਆ ਫਿਰਦਾ ਉਹਦੇ ਤੋਂ, ਹੈ ਨਾ।
ਹੂੰ।
ਮੈਂ ਤਾਂ ਕਈ ਵਾਰੀ ਇਹ ਗੱਲ ਕਹਿੰਦਾ ਹੁੰਦਾ ਏ ਕਿ ਬੰਦੇ ਨੂੰ ਅਰਦਾਸ ਇਹ ਕਰਨੀ ਚਾਹੀਦੀ, ਮਹਾਰਾਜ ਮੈਨੂੰ ਤੂੰ ਸਦੀਵੀ ਸੁੱਖ ਦੇ। ਬੰਦਾ ਅਰਦਾਸ ਕੀ ਕਰਦਾ, ਮਹਾਰਾਜ ਮੈਨੂੰ ਪਦਾਰਥ ਦੇ, ਮੈਨੂੰ ਮਕਾਨ ਦੇ। ਹੁਣ ਸਾਨੂੰ ਕੀ ਪਤਾ ਸਾਨੂੰ ਕਿਹਦੇ 'ਚੋਂ ਸੁੱਖ ਮਿਲਣਾ, ਇਹ ਤਾਂ ਹੁਣ ਵਾਹਿਗੁਰੂ ਨੂੰ ਪਤਾ ਹੈ ਨਾ ਵੀ ਸਾਡੇ ਲਈ ਕੀ ਚੀਜ਼ ਵਧੀਆ ਨਿਕਲ ਕੇ ਆਉਣੀ ਹੈ।
ਹੂੰ।
ਹੁਣ ਮ- ਅਸੀਂ ਮੰਗ ਲਿਆ ਜੀ ਮੈਨੂੰ ਫਲਾਣੀ ਨੌਕਰੀ ਦੇ ਦਿਓ ਮਹਾਰਾਜ, ਮਹਾਰਾਜ ਕਹਿੰਦੇ ਚਲੋ ਨੌਕਰੀ ਚਾਹੀਦੀ ਦੇ ਦਿੰਦੇ ਹਾਂ। ਨੌਕਰੀ ਲੈ ਕੇ ਮਹਾਰਾਜ ਮੈਂ ਤਾਂ ਹੁਣ ਦੁਖੀ ਬੜਾ ਹਾਂ। ਮਹਾਰਾਜ ਕਹਿੰਦੇ ਸੁੱਖ ਤਾਂ ਤੂੰ ਮੰਗਿਆ ਨਹੀਂ ਸੀ, ਨੌਕਰੀ ਮੰਗੀ ਸੀ।
ਹੂੰ।
ਹੁਣ ਉਹ ਨੌਕਰੀ 'ਚ ਦੁੱਖ ਮਿਲੇ ਸੁੱਖ ਮਿਲੇ ਸਾਨੂੰ ਕੀ, ਹੈ ਨਾ।
ਜੀ।
ਸੋ ਗੱਲ ਇਹ ਆ ਵੀ ਬੰਦਾ ਇਹ ਵਸਤੂਆਂ ਦੇ ਵਿੱਚ ਸੁੱਖ ਭਾਲਦਾ ਹੈ, ਪਰ ਮਹਾਰਾਜ ਕਹਿੰਦੇ ਨਹੀਂ ਨਹੀਂ, ਇਹ ਸੁੱਖ ਦੁੱਖ 'ਚ ਬਲ- ਬਦਲਦਾ ਹੈ। ਸੁੱਖ ਮੰਗਤ ਦੁੱਖ ਆਗੇ ਆਵੇ। ਤਾਂ ਕਰਕੇ ਮਹਾਰਾਜ ਕਹਿੰਦੇ ਸੋ ਸਿੱਖ ਹਮੋ ਨਾ ਮੰਗਿਆ ਭਾਵੇ। ਤਾਂ ਕਰਕੇ ਸਾਨੂੰ ਐਵੇਂ ਦੇ ਸੁੱਖ ਮੰਗਣੇ ਚੰਗੇ ਹੀ ਨਹੀਂ ਲੱਗਦੇ, ਹੈ ਨਾ।
ਹੂੰ।
ਸੋ ਤੁਸੀਂ ਪੁੱਛਿਆ ਸੀ ਦੁੱਖ ਤੇ ਸੁੱਖ ਕੀ ਹੈ, ਇਹ ਆਪੋਜ਼ਿਟ ਪਹਿਲੂ ਹੈ, ਠੀਕ ਹੈ। ਫੁੱਲ ਜਿਵੇਂ ਖਿੜਿਆ ਹੈ, ਕੁਝ ਸਮਾਂ ਖਿੜਿਆ ਹੈ, ਇਹਨੇ ਮੁਰਝਾ ਵੀ ਜਾਣਾ ਹੈ, ਹੈ ਨਾ। ਸੋ ਸੁੱਖ ਉਹ ਪਹਿਲੂ ਆ ਜਿਹਨੇ ਦੁੱਖ 'ਚ ਬਦਲਣਾ, ਦੁੱਖ ਉਹ ਆ ਜਿਹਨੇ ਸੁੱਖ 'ਚ ਬਦਲਣਾ। ਜਿਹੜੀ ਚੀਜ਼ 'ਚੋਂ ਬੰਦਾ ਪਦਾਰਥਕ ਤੌਰ 'ਤੇ ਜਿਹਦੇ ਵਿੱਚੋਂ ਸੁੱਖ ਖੋਜਦਾ ਪਿਆ ਹੈ, ਉਹਨੇ ਦੁੱਖ ਵੀ ਬਣਨਾ ਹੈ।
ਹੂੰ। ਹੁਣ ਇੱਥੇ ਸਭ ਸੁੱਖ ਦਾਤਾ ਰਾਮ ਹੈ, ਹੁਣ ਇੱਥੇ ਕਿਹੜੇ ਸੁੱਖ ਦੀ ਗੱਲ ਹੋ ਰਹੀ ਹੈ?
ਜੀ। ਇੱਥੇ ਉਸ ਸਦੀਵੀ ਸੁੱਖ ਦੀ ਗੱਲ ਹੋ ਰਹੀ ਹੈ ਜਿਹੜਾ ਕਦੀ ਦੁੱਖ 'ਚ ਨਹੀਂ ਬਦਲਦਾ।
ਸਦੀਵੀ ਸੁੱਖ ਦੀ ਗੱਲ ਹੋ ਰਹੀ ਹੈ,
ਤਾਂ ਹੀ ਤਾਂ ਮਹਾਰਾਜ ਨੇ ਕਹਿਣਾ ਵੀ ਉਹ ਉਹਦਾ ਦਾਤਾ ਰਾਮ ਹੈ, ਕਿਉਂਕਿ ਜਿਹੜਾ ਸੁੱਖ ਅਸੀਂ ਪਦਾਰਥਾਂ 'ਚੋਂ ਭਾਲਦੇ ਹਾਂ ਉਹ ਤਾਂ ਮਹਾਰਾਜ ਨੇ ਕਲੀਅਰ ਕਰਤਾ ਵੀ ਉਹਨੇ ਦੁੱਖ 'ਚ ਬਦਲ ਜਾਣਾ ਹੈ।
ਹੂੰ। ਹੂੰ। ਹੂੰ।
ਕਿਉਂ? ਕਿਉਂਕਿ ਪਦਾਰਥ
ਪਰ ਇਹਦਾ ਅਰਥ ਇਹ ਵੀ ਨਹੀਂ ਕਿ ਜਿਹੜੀ ਮਤਲਬ ਅਸੀਂ ਇੱਥੇ ਨਾ ਫਿਰ ਕਈ ਵਾਰ ਹੁੰਦਾ ਵੀ ਵਿਚਾਰ ਕਰਦੇ ਨਾ ਕਈ ਕੁਝ ਵੀਰ ਭੈਣਾਂ ਇਸ ਤਰ੍ਹਾਂ ਦੇ ਜਿਹੜੀ ਨਾ ਸਿਰਫ ਉਨੀ ਕੁ ਗੱਲ ਸੁਣ ਲੈਂਦੇ ਆ, ਉਹ ਮਤਲਬ ਉਹਨਾਂ ਦਾ ਉਹ ਮਤਲਬ ਜੇ, ਕਿਉਂਕਿ ਜੇ ਤਾਂ ਸਾਰੀ ਵਿਚਾਰ ਸੁਣਨ ਤਾਂ ਫਿਰ ਉਹ ਸਾਰੀ ਵਿਚਾਰ ਦੇ ਵਿੱਚੋਂ ਗੱਲ ਸਮਝ ਲੱਗ ਜਾਂਦੀ ਹੈ, ਭਾਵ ਸਮਝ ਲੱਗ ਜਾਂਦਾ ਵੀ ਅਸੀਂ ਕਿਸ ਕੰਟੈਕਸਟ ਦੇ ਵਿੱਚ ਗੱਲ ਕਰ ਰਹੇ ਹਾਂ।
ਜੀ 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 ਜੀ।
ਹੁਣ ਇਹਦਾ ਅਰਥ ਆਪਾਂ ਪਿਛਲੀ ਵਿਚਾਰਾਂ 'ਚ ਇਹ ਵੀ ਕੀਤਾ ਵੀ ਇਹਦਾ ਅਰਥ ਇਹ ਨਹੀਂ ਕਿ ਸਾਨੂੰ ਮਟੀਰੀਅਲ ਦੀ ਲੋੜ ਹੀ ਹੈ ਨਹੀਂ, ਹੈ ਨਾ।
ਲੋੜ ਨਹੀਂ ਹੈਗੀ। ਹਾਂਜੀ ਹਾਂਜੀ
ਮਤਲਬ ਇਹ ਹੁਣ ਜਿਹੜਾ ਹੁਣ ਕੰਟੈਕਸਟ ਜਿਹੜਾ ਉਹਦਾ ਉਹ ਪ੍ਰਕਰਨ ਇਹ ਚੱਲ ਰਿਹਾ ਕਿ ਅਸੀਂ ਅਸੀਂ ਜਿਹਨੂੰ ਸੁੱਖ ਅਸਲ 'ਚ ਸਮਝੀ ਬੈਠੇ ਹਾਂ, ਉਹ ਸਾਡੇ ਦੁੱਖਾਂ ਦਾ ਕਾਰਨ ਹੈ।
ਹਾਂਜੀ ਹਾਂਜੀ ਜੀ ਜੀ।
ਜਿਵੇਂ ਅਸੀਂ ਕਈ ਵਾਰ ਗੁਰੂ ਸਾਹਿਬ ਤੋਂ ਜਾ ਕੇ ਅਸੀਂ ਵਸਤੂਆਂ ਹੀ ਮੰਗ ਲੈਂਦੇ ਹਾਂ, ਅਤੇ ਉਹ ਹੁਣ ਸਾਨੂੰ ਮੈਂ ਜਿਵੇਂ ਤੁਸੀਂ ਆਪ ਜੀ ਨੇ ਵੀ ਗੱਲ ਕੀਤੀ ਵੀ ਸਾਨੂੰ ਸਦੀਵੀ ਸੁੱਖ ਦਿਓ, ਜਾਂ ਇੱਕ ਮੈਨੂੰ ਇੱਕ ਕਿਸੇ ਵੀਰ ਨੇ ਬੜੀ ਪਿਆਰੀ ਗੱਲ ਦੱਸੀ, ਉਹਨਾਂ ਕਹਿੰਦੇ ਵੀ ਵਾਹਿਗੁਰੂ ਜੀ ਸਾਨੂੰ ਨਾ ਉਹ ਦਿਓ ਜੀ ਵੀ ਜਿਹੜਾ ਮਤਲਬ ਅਸੀਂ ਤਾਂ ਤੁਹਾਡੇ ਤੋਂ ਗਲਤ ਵੀ ਮੰਗ ਸਕਦੇ ਹਾਂ, ਸਾਨੂੰ ਤੁਸੀਂ ਬਸ ਆਪਦੇ ਹਿਸਾਬ ਨਾਲ ਹੀ ਦੇ ਦਿਓ ਜੀ, ਸਾਨੂੰ ਸਾਡੇ ਹਿਸਾਬ ਨਾਲ ਕੁਛ ਵੀ ਨਾ ਦਿਓ ਜੀ।
ਹੂੰ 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 ਹਾਂਜੀ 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 ਹਾਂਜੀ
ਜੇ ਕਿਤੇ ਸਾਡੀ ਇਹ ਇਸ ਤਰ੍ਹਾਂ ਦੀ ਭਾਵਨਾ ਜੀ ਵੀ ਮਤਲਬ ਜਦੋਂ ਹੁਣ ਆਪਾਂ ਮੰਨ ਲਓ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਜੋ ਮਾਤਾ ਪਿਤਾ ਨੂੰ ਆਪਾਂ ਐਂ ਕਹਿ ਦਈਏ ਵੀ ਮਾਤਾ ਪਿਤਾ ਜੀ ਵਾਹਿਗੁਰੂ ਜੀ ਵੀ ਤੁਹਾਨੂੰ ਸਾਡੀਆਂ ਲੋੜਾਂ ਬਾਰੇ ਵਧੇਰੇ ਪਤਾ ਜੀ, ਅਸੀਂ ਕਿਸ ਚੀਜ਼ ਨਾਲ ਅਸੀਂ ਪੈਰ ਛੱਡ ਸਕਦੇ ਹਾਂ, ਕਿਹੜੀ ਚੀਜ਼ ਸਾਡੇ ਕੋਲ ਹੋਣੀ ਚਾਹੀਦੀ ਹੈ, ਕਿਹੜੀ ਨਹੀਂ ਹੋਣੀ ਚਾਹੀਦੀ, ਵਾਹਿਗੁਰੂ ਜੀ ਤੁਹਾਨੂੰ ਬਾਹਲਾ ਪਤਾ ਹੈ, ਅਤੇ ਕਿਰਪਾ ਕਰਕੇ ਵਾਹਿਗੁਰੂ ਜੀ ਸਾਨੂੰ ਉਹੀ ਦਿਓ ਜੇ ਬਸ ਜਿਹਦੀ ਜਿਹਦੀ ਅਸੀਂ ਜਿੰਨੇ ਜੋਗੇ ਹੈਗੇ ਹਾਂ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਜੀ ਜੀ
ਅਤੇ ਜੇ ਕਿਤੇ ਅਸੀਂ ਐਂ ਮੰਨਾਂਗੇ ਤਾਂ ਮੈਨੂੰ ਲੱਗਦਾ ਵੀ ਅਸੀਂ ਬੜੀ ਬੜੀ ਬਖਸ਼ਿਸ਼ਾਂ ਵਾਪਰਨਗੀਆਂ ਜ਼ਿੰਦਗੀ 'ਚ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਹਾਂਜੀ ਭਾਈ ਸਾਹਿਬ ਜੀ।
ਸੋ ਸਭ ਸੁੱਖ ਦਾਤਾ ਰਾਮ ਹੈ।
ਹੂੰ
ਮਹਾਰਾਜ ਇੱਥੇ ਇਹ ਭਾਵ ਸਮਝਾਉਣ ਸਮਝਾ ਰਹੇ ਨੇ ਤੇ ਅਸੀਂ ਸਮਝਣ ਦਾ ਯਤਨ ਕਰ ਰਹੇ ਹਾਂ ਕਿ ਸਾਰੇ ਸਦੀਵੀ ਜਿਹੜਾ ਸੁੱਖ ਹੈ ਨਾ, ਉਹ ਉਹ ਕੇਵਲ ਤੇ ਕੇਵਲ ਵਾਹਿਗੁਰੂ ਤੋਂ ਹੀ ਮਿਲ ਸਕਦਾ ਹੈ, ਪਦਾਰਥਾਂ ਤੋਂ ਨਹੀਂ ਮਿਲ ਸਕਦਾ।
ਹੂੰ ਸਦੀਵੀ ਸੁੱਖ ਕੀ ਹੈ ਜੀ?
ਹਾਂਜੀ।
ਇਹ ਮੇਰਾ ਇੱਕ ਸਵਾਲ ਹੈ।
ਸਦੀਵੀ ਸੁੱਖ ਤੋਂ ਭਾਵ ਕਿ ਉਹ ਜਿਹਨੂੰ ਆਪਾਂ ਸ਼ਬਦ ਆਮ ਤੌਰ 'ਤੇ ਆਨੰਦ ਵਰਤਦੇ ਹਾਂ, ਉਹ ਆਨੰਦ ਦੀ ਅਵਸਥਾ ਜਿਹੜੀ ਕਦੀ ਵੀ ਦੁੱਖ 'ਚ ਨਹੀਂ ਬਦਲਦੀ। ਬੰਦਾ ਭਾਵੇਂ ਮਹੱਲਾਂ 'ਚ ਬੈਠਾ ਹੋਵੇ ਤਾਂ ਵੀ ਉਹ ਚੜ੍ਹਦੀ ਕਲਾ 'ਚ ਹੈ, ਬੰਦਾ ਉਹ ਉਹ ਮਹਾਨ ਪੁਰਸ਼ ਭਾਵੇਂ ਤੱਤੀਆਂ ਤਵੀਆਂ 'ਤੇ ਬਹਿ ਜਾਣ ਤਾਂ ਵੀ ਚੜ੍ਹਦੀ ਕਲਾ 'ਚ ਹੈ, ਉਹ ਹੁਣ ਦੁੱਖ 'ਚ ਨਹੀਂ ਬਦਲਿਆ।
ਹੂੰ ਹੂੰ ਭਾਵੇਂ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚ ਆ ਅਤੇ ਭਾਵੇਂ ਮਾਛੀਵਾੜੇ 'ਚ ਆ।
ਸ ਮਾਛੀਵਾੜੇ 'ਚ ਸਦੀਵੀ ਸੁੱਖ ਤੋਂ ਭਾਵ ਕਿ ਭਾਈ ਭਿਖਾਰੀ ਦੇ ਪੁੱਤ ਦਾ ਜਨਮ ਹੋਇਆ ਹੈ ਤਾਂ ਵੀ ਬਾਣੀ ਪੜ੍ਹਦੇ ਪਏ ਹੈ, ਅਤੇ ਜਿਸ ਦਿਨ ਉਹਨਾਂ ਦੇ ਪੁੱਤ ਦੇ ਬਰਾਤ ਤੁਰੀ ਅਤੇ ਉਹਦੀ ਲਾਸ਼ ਵਾਪਸ ਆਈ, ਉੱਦਣ ਵੀ ਪੱਲਾ ਵਿਛਾ ਕੇ ਸਾਰੇ ਪਰਿਵਾਰ ਨੂੰ ਬਹਾ ਕੇ ਬਾਣੀ ਪੜ੍ਹਾਉਂਦੇ ਪਏ ਆ, ਹੈ ਨਾ।
ਹੂੰ
ਉਹ ਹੈ ਸਦੀਵੀ ਸੁੱਖ। ਪੁੱਤ ਦਾ ਜਨਮ ਅਤੇ ਪੁੱਤ ਦੀ ਮੌਤ ਉਹਨਾਂ ਵਾਸਤੇ ਇੱਕੋ ਹੈ, ਹੈ ਨਾ, ਉਹ ਸਦੀਵੀ ਸੁੱਖ ਹੈ।
ਹੂੰ ਹੂੰ
ਸੋ ਹੁਣ ਆਪਾਂ ਇੱਥੇ ਇਸ ਕੰਟੈਕਸਟ ਦੇ ਵਿੱਚ
ਮਤਲਬ ਹਰ ਹਾਲਾਤ ਵਿੱਚ ਇੱਕੋ ਜਿਹਾ ਰਹਿਣਾ, ਹਰ ਹਾਲਾਤ ਵਿੱਚ ਗੁਰੂ 'ਤੇ ਭਰੋਸਾ ਬਣਿਆ ਰਹਿਣਾ।
ਇੱਕੋ ਜਿਹਾ। ਹਾਂਜੀ
ਮਤਲਬ ਸਦੀਵੀ ਸੁੱਖ ਦਾ ਅਰਥ ਕੀ ਹੋ ਗਿਆ ਵੀ ਹਰ ਹਾਲਾਤ ਵਿੱਚ ਗੁਰੂ 'ਤੇ ਭਰੋਸਾ ਬਣਿਆ ਰਹਿਣਾ।
ਹਾਂਜੀ ਉਹ ਉਹਦੇ ਉਹਦੇ ਪਰਮ ਸੁੱਖ ਦੇ ਵਿੱਚ ਰੱਤੇ ਰਹਿਣਾ, ਮਤਲਬ ਕਿ ਉਹ ਮਤਲਬ ਕਿ ਉਹ ਉਹਦੇ ਅੰਦਰ ਝੋਰੇ ਨਹੀਂ ਆਉਂਦੇ, ਉਹਦੇ ਅੰਦਰ ਕਿਸੇ ਤਰ੍ਹਾਂ ਦਾ ਪਛਤਾਵਾ ਨਹੀਂ ਆਉਂਦਾ, ਉਹਦੇ ਅੰਦਰ ਕਿਸੇ ਤਰ੍ਹਾਂ ਦੀ ਮਤਲਬ ਕਿ ਇੰਝ ਕਹਿ ਲਓ ਵੀ ਇਹ ਇਹ ਨਿਰਾਸ਼ਤਾ ਨਹੀਂ ਹੈਗੀ ਕਿ ਮੈਨੂੰ ਜ਼ਿੰਦਗੀ 'ਚ ਕੁਛ ਮਿਲਿਆ ਨਹੀਂ।
ਹੂੰ ਜੀ।
ਕਿਉਂ? ਕਿਉਂਕਿ ਉਹਨੂੰ ਉਹਨੇ ਉਸ ਵਸਤੂ, ਉਸ ਮਹਾਨ ਇੰਝ ਖਜ਼ਾਨੇ ਨੂੰ ਹਾਸਲ ਕਰ ਲਿਆ ਹੈ, ਜਿਹਨੂੰ ਅਸੀਂ ਸ਼ਬਦ ਇੱਥੇ ਵਰਤਿਆ ਰਾਮ, ਹੈ ਨਾ, ਸਭ ਸੁੱਖ ਦਾਤਾ ਰਾਮ ਹੈ।
ਹੂੰ ਹੂੰ
ਸੋ ਗੱਲ ਕਰ ਰਹੇ ਵੀ ਬੰਦਾ ਆਮ ਤੌਰ 'ਤੇ ਤੁਸੀਂ ਵੇਖੋ ਪਦਾਰਥਾਂ 'ਚੋਂ ਸੁੱਖ ਭਾਲਦਾ ਹੈ, ਪਰ ਪਦਾਰਥਾਂ ਦੇ ਹਾਲਾਤ ਕੀ ਹੈ?
ਹੂੰ
ਭਾਈ ਗੁਰਦਾਸ ਜੀ ਦਾ ਇੱਕ ਬਚਨ ਆਉਂਦਾ ਹੈ, ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਤਾਰੇ ਜਾਤ ਸਨਾਤ ਅੰਬਰ ਭਾਲੀਆਂ। ਹੁਣ ਦੇਖੋ ਇਹ ਦ੍ਰਿਸ਼ਟਾਂਤ ਆਇਆ ਮਹਾਰਾਜ ਨੇ ਦਿੱਤਾ ਦੀਵਾਲੀ ਦਾ। ਇਹਦਾ ਸੰਦਰਭ ਜਿਹੜਾ ਅਸੀਂ ਦੀਵਾਲੀ ਤਿਉਹਾਰ ਮਨਾਉਂਦੇ ਹਾਂ ਵੀ ਉੱਥੇ ਇਹ ਨਹੀਂ ਸਿੱਧ ਕੀਤਾ ਜਾ ਰਿਹਾ ਵੀ ਉਹ ਮਨਾਉਣਾ ਚਾਹੀਦਾ ਕਿ ਨਹੀਂ ਮਨਾਉਣਾ ਚਾਹੀਦਾ, ਵੀ ਉਦੋਂ ਦੀਵੇ ਬਾਲਣੇ ਚਾਹੀਦੇ ਕਿ ਨਹੀਂ ਬਾਲਣੇ ਚਾਹੀਦੇ।
ਹੂੰ
ਇੱਕ ਪ੍ਰਮਾਣ ਲਿਆ ਹੈ
ਹਾਂ, ਇਹ ਇਹ ਵੀ ਨਾ ਇੱਕ ਬੜਾ ਵੱਡਾ ਭੁਲੇਖਾ, ਮੈਂ ਵਿੱਚੋਂ ਮੈਂ ਮਾਫੀ ਚਾਹੁੰਦਾ, ਆਪਾਂ ਇਹਦੀ ਵੀ ਭਾਈ ਸਾਹਿਬ ਜੀ ਇੱਕ ਮਿੰਟ 'ਚ ਗੱਲ ਜ਼ਰੂਰ ਕਰੋ ਕਿ ਇਹ ਸਾਡੇ ਨਾ ਕਿਉਂਕਿ ਕੀਰਤਨੀਏ ਸਿੰਘਾਂ ਨੇ ਦਰਬਾਰ ਸਾਹਿਬ ਦੇ ਵਿੱਚੋਂ ਵੀ ਜਾਂ ਆਸੇ ਪਾਸੇ ਇਹ ਨਾ ਸ਼ਬਦ ਦਾ ਉਚਾਰਨ ਬਹੁਤ ਕਰ ਕਰਕੇ ਨਾ, ਮਤਲਬ ਜਿਹੜੀ ਜਿਹੜੀ ਐਂਡ 'ਤੇ ਭਾਈ ਗੁਰਦਾਸ ਜੀ ਦੀ ਉਹ ਪੰਕਤੀ, ਉਹ ਵੀ ਆਪ ਜੀ ਕਿਰਪਾ ਕਰਕੇ ਉਹਦੀ ਵਿਆਖਿਆ ਜ਼ਰੂਰ ਕਰੋ ਵੀ ਇਸ ਸ਼ਬਦ ਦਾ ਅਸਲ ਭਾਵ ਤਾਂ ਸ਼ਬਦ ਨਾਲ ਜਾਂ ਗੁਰੂ ਨਾਲ ਜੁੜਨ ਦਾ ਹੀ ਹੈ।
ਜੀ। ਹਾਂਜੀ ਹਾਂਜੀ
ਹਾਂ ਹਨਾ, ਉਹ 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 ਵੀ ਇਹ ਸ਼ਬਦ ਨੂੰ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਦੀਵੇ ਬਾਲੀਆਂ, ਇਹ ਇਹ ਸ਼ਬਦ ਉਸ ਪੰਕਤੀ ਨੂੰ ਸਥਾਈ ਬਣਾ ਕੇ ਉਹਦਾ ਨਾ ਇੱਕ ਅਸੀਂ ਸ਼ਬਦ ਦਾ ਕਈ ਵਾਰੀ ਭਾਵ ਵੀ ਸੰਗਤ 'ਚ ਗਲਤ ਭੇਜਤਾ ਜੀ।
ਜੀ ਜੀ ਜੀ
ਇਹਦੇ ਬਾਰੇ ਭਾਈ ਸਾਹਿਬ ਇਹ ਕਰ ਹੀ ਦਿਓ ਜ਼ਰੂਰ, ਮੇਰੀ ਬੇਨਤੀ ਹੈ ਜੀ।
ਹਾਂਜੀ ਹਾਂਜੀ ਸੋ ਹਾਂਜੀ ਸੋ ਉਹੀ ਗੱਲ ਆ ਵੀ ਅਸਲ ਦੇ ਵਿੱਚ ਇਹ ਅੱਜ ਕੱਲ੍ਹ ਤਾਂ ਬੜੀ ਵੱਡੇ ਇਹ ਗੁਨਾਹ ਕੀਤੇ, ਗੁਨਾਹ ਮੈਂ ਸ਼ਬਦ ਵਰਤਦਾ ਕਿਉਂਕਿ ਜਿਹੜਾ ਭਾਵ ਕੋਈ ਗੁਰਮੁਖ ਪਿਆਰਾ ਮਹਾਨ ਸ਼ਖਸੀਅਤ ਸਮਝਾਉਣਾ ਚਾਹੁੰਦੀ ਆ, ਅਸੀਂ ਉਹਦਾ ਸੰਦਰਭ ਹੀ ਬਦਲ ਦਿੰਦੇ ਹਾਂ ਸਾਰਾ, ਉਹਦਾ ਭਾਵ ਅਰਥ ਹੀ ਬਦਲ ਦਿੰਦੇ ਹਾਂ ਕਈ ਵਾਰੀ।
ਹੂੰ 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 ਇਹ ਵੀ ਬੇਅਦਬੀ ਹੈ ਇੱਕ ਤਰ੍ਹਾਂ ਦੀ।
ਬੇਅਦਬੀ ਬਹੁਤ, ਇਹ ਬਹੁਤ ਵੱਡੀ ਬੇਅਦਬੀ ਆ। ਮੈਂ ਤਾਂ ਅਕਸਰ ਇੱਕ ਬੇਨਤੀ ਕਰਦਾ ਹੁੰਦਾ ਕਿ ਅਸੀਂ ਸਥਾਈ ਕਿਹਨੂੰ ਬਣਾਉਣੀ ਹੈ, ਗੁਰੂ ਸਾਹਿਬ ਨੇ ਤੈਅ ਕੀਤਾ ਹੋਇਆ, ਅਸੀਂ ਤੈਅ ਨਹੀਂ ਕਰ ਸਕਦੇ।
ਹੂੰ ਹੂੰ
ਅਸੀਂ ਆਪਦੇ ਮੌਕਿਆਂ ਮੁਤਾਬਕ ਤੈਅ ਕਰ ਲੈਂਦੇ ਹਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ। ਹੁਣ ਮੈਨੂੰ ਫਿੱਟ ਜਿਹੜੀ ਬੈਠਦੀ ਆ, ਆ ਸਾਡੇ ਵਰਗੇ ਉਹ ਚੀਜ਼ ਕਰ ਲੈਂਦੇ ਆ, ਪਰ ਉਂਝ ਨਹੀਂ ਹੁੰਦਾ।
ਹੂੰ
ਜਿੱਥੇ ਰਹਾਉ ਦੀ ਤੁਕ ਹੁੰਦੀ, ਰਹਾਉ ਸਥਾਈ ਹੋਣੀ ਚਾਹੀਦੀ ਆ। ਅਤੇ ਜਿਹੜੀਆਂ ਵਾਰਾਂ ਭਾਈ ਗੁਰਦਾਸ ਜੀ ਦੀਆਂ, ਉੱਥੇ ਜਿਹੜਾ ਵਾਰ ਦਾ ਸਾਰਾ ਨਿਚੋੜ ਅਖੀਰਲੀ ਪੰਕਤੀ 'ਚ ਨਿਕਲਦਾ ਹੁੰਦਾ, ਉਹ ਸਥਾਈ ਹੋਣੀ ਚਾਹੀਦੀ ਹੈ, ਬਾਕੀ ਅੰਤਰੇ ਹੁੰਦੇ ਆ।
ਹੂੰ ਜੀ ਜੀ
ਸੋ ਹੁਣ ਉਹ ਕਿਉਂਕਿ ਬਾਕੀ ਸਾਰੇ ਦ੍ਰਿਸ਼ਟਾਂਤ ਹੁੰਦੇ ਆ, ਉਹ ਦ੍ਰਿਸ਼ਟਾਂਤ ਲੈ ਕੇ ਅੰਦਰੋਂ ਨਿਚੋੜ ਕੀ ਨਿਕਲਦਾ ਪਿਆ ਉਹ ਭਾਵ ਅਰਥ ਹੁੰਦਾ ਹੈ।
ਹੂੰ
ਸੋ ਇਹਦਾ ਸੰਦਰਭ ਇਸ ਚੀਜ਼ ਦੇ ਵਿੱਚ ਨਹੀਂ ਹੈਗਾ ਵੀ ਦੀਵਾਲੀ ਦੀ ਰਾਤ ਵਿੱਚ ਦੀਵੇ ਜਗਾਉਣੇ ਚਾਹੀਦੇ ਕਿ ਨਹੀਂ ਜਗਾਉਣੇ ਚਾਹੀਦੇ, ਇਹਦਾ ਸੰਦਰਭ ਹੀ ਬਹੁਤ ਵੱਖਰਾ ਹੈ। ਸੋ ਜੇ ਕੋਈ ਇਹਦਾ ਮੀਨਿੰਗ ਮਤਲਬ ਇਹ ਕੱਢਦਾ ਪਿਆ ਹੈ ਦੀਵਾਲੀ ਦੇ ਸੰਬੰਧੀ, ਉਹ ਬੜਾ ਵੱਡਾ ਗੁਨਾਹ ਕਰਦਾ ਪਿਆ ਹੈ। ਹੁਣ ਸਮਝਿਓ ਉਹਦਾ ਅਰਥ ਕੀ ਹੈ।
ਹੂੰ
ਮਹਾਰਾਜ ਕਹਿੰਦੇ ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ, ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਅਨ, ਤੇ ਉੱਥੇ ਕਹਿੰਦੇ ਤੀਰਥ ਜਾਤੀ ਜਾਤ ਨੈਣ ਨਿਹਾਲੀਆਂ, ਹਰ ਚੰਦੌਰੀ ਝਾਤ ਵਸਾਏ ਉਚਾਲੀਆਂ, ਤੇ ਅਖੀਰ ਤੇ ਹੈਗਾ ਗੁਰਮੁਖ ਸੁਖ ਫਲ ਦਾਤ ਸ਼ਬਦ ਸੰਭਾਲੀਆਂ।
ਜੀ ਹੂੰ
ਇੱਥੋਂ ਨਿਚੋੜ ਨਿਕਲੇਗਾ। ਹੁਣ ਕਹਿੰਦੇ ਜਿਵੇਂ ਦੀਵੇ ਦੀ ਰਾ ਦੀਵਾਲੀ, ਜਿਹੜਾ ਵਾਹਿਗੁਰੂ ਦੀਵਾਲੀ ਦੀ ਰਾਤ ਲੋਕੀ ਦੀਵੇ ਜਗਾਉਂਦੇ ਆ, ਠੀਕ ਹੈ, ਤੇ ਉਹ ਜਿਹੜਾ ਦੀਵਿਆਂ ਦਾ ਦੋ ਕੁ ਦਿਨ ਚਾਨਣ ਰਹਿੰਦਾ ਹੈ ਤੇ ਚੌਥਾ ਦਿਨ ਆਉਂਦਾ ਏ, ਉਹ ਜਿਹੜਾ ਦੀਵਿਆਂ ਕਰਕੇ ਚਾਨਣ ਜਗਮਗ ਜਗਮਗ ਹੋਈ ਸੀ, ਚੌਥੇ ਦਿਨ ਫਿਰ ਹਨੇਰੇ 'ਚ ਬਦਲ ਜਾਂਦੀ ਹੈ।
ਹੂੰ ਜੀ, ਜੀ।
ਮਤਲਬ ਕਿ ਉਹ ਚਾਨਣ ਸਦੀਵੀ ਨਹੀਂ ਹੈਗਾ। ਦੋ ਦਿਨ ਦੀਵੇ ਜਗੇ ਤੇ ਉਸ ਰਾਤ ਚਾਨਣ ਹੈ, ਤੇ ਤੀਜੇ ਦਿਨ ਚੌਥੇ ਦਿਨ ਉਹ ਹਨੇਰਾ ਪਸਰ ਗਿਆ। ਫਿਰ ਜਿਵੇਂ ਦੀਵਾਲੀ ਦੀ ਰਾਤ ਵਿੱਚ ਬਲੇ ਹੋਏ ਦੀਵੇ ਸਦਾ ਜਗਦੇ ਨਹੀਂ ਰਹਿੰਦੇ, ਦੂਜੇ ਤੀਜੇ ਦਿਨ ਲੋਕੀ ਜਗਾਉਣੋਂ ਬੰਦ ਕਰ ਦਿੰਦੇ ਆ, ਇਸੇ ਪ੍ਰਕਾਰ ਕਹਿੰਦੇ ਪਦਾਰਥ ਜਿਹੜੇ ਆ ਉਹ ਸਦੀਵੀ ਨਹੀਂ, ਉਹ ਅੱਜ ਹੈ ਕੱਲ੍ਹ ਨੂੰ ਉਹਨਾਂ ਬਿਨਸ ਜਾਣਾ ਹੈ, ਉਹਨਾਂ ਤੋਂ ਸੁੱਖ ਮਿਲ ਵੀ ਨਹੀਂ ਸਕਦਾ।
ਹੂੰ ਜੀ
ਫਿਰ ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਤੇ ਫਿਰ ਕਹਿੰਦੇ ਤਾਰੇ ਜਾਤ ਸਨਾਤ ਅੰਬਰ ਭਾਲੀਆਂ। ਜਿਵੇਂ ਹੁਣ ਤਾਰੇ, ਹੁਣ ਉਹ ਅਗਲਾ ਦ੍ਰਿਸ਼ਟਾਂਤ ਹੈ ਕਿ ਤਾਰੇ ਰਾਤ ਨੂੰ ਚਮਕਦੇ ਪਏ ਆ, ਦਿਨ ਚੜ੍ਹਿਆ ਤੇ ਤਾਰੇ ਅਲੋਪ ਹੋ ਗਏ।
ਹੂੰ ਜੀ।
ਤਾਰੇ ਸਦਾ ਨਹੀਂ ਰਹਿ ਸਕਦੇ, ਰਾਤ ਹੈ ਤੇ ਚਮਕ ਰਹੇ ਆ, ਦਿਨ ਚੜ੍ਹਿਆ ਤੇ ਅਲੋਪ ਹੋ ਜਾਂਦੇ ਆ।
ਜੀ।
ਫੁੱਲ ਚਾਰ ਦਿਨ ਖਿੜਿਆ ਹੈ, ਪੰਜਵੇਂ ਦਿਨ ਮੁਰਝਾ ਜਾਂਦਾ ਹੈ। ਤੀਰਥਾਂ ਤੇ ਕੋਈ ਜਾਵੇ ਤੇ ਉਹਨੂੰ ਟਿਕਾਣਾ ਨਹੀਂ ਬਣਾ ਸਕਦਾ, ਚਾਰ ਦਿਨ ਰਹੂਗਾ ਤੇ ਪਰਤ ਆਊਗਾ। ਤੇ ਕਈ ਵਾਰੀ ਬੱਦਲਾਂ ਦੇ ਉੱਤੇ ਐਵੇਂ ਦਾ ਦ੍ਰਿਸ਼ ਬਣ ਜਾਂਦਾ ਜਿਵੇਂ ਕੋਈ ਘਰ ਹੁੰਦਾ ਹੈ, ਉਹ ਸਦਾ ਲਈ ਨਹੀਂ ਹੁੰਦਾ।
ਹੂੰ। ਹੂੰ।
ਬੱਦਲ ਹਵਾ ਆਉਂਦੀ ਤੇ ਬੱਦਲ ਉੱਡ ਜਾਂਦੇ, ਉਹ ਘਰ ਵੀ ਮਿਟ ਜਾਂਦੇ ਆ।
ਜੀ।
ਰੇਤਾ ਦੇ ਬੱਚੇ ਘਰ ਬਣਾਉਂਦੇ ਆ, ਉਹ ਟਿਕੇ ਆ ਤੇ ਫਿਰ ਡਿੱਗ ਪੈਂਦੇ ਆ।
ਹੂੰ।
ਕਹਿੰਦੇ ਜਿਵੇਂ ਦੀਵਾਲੀ ਦੀ ਰਾਤ ਨੂੰ ਜਗਦੇ ਹੋਏ ਦੀਵੇ ਸਦਾ ਨਹੀਂ ਹੁੰਦੇ, ਬੁਝ ਜਾਂਦੇ ਆ।
ਹੂੰ।
ਤਾਰੇ ਸਦਾ ਚਮਕਦੇ ਨਹੀਂ ਰਹਿੰਦੇ, ਦਿਨ ਚੜ੍ਹਦਾ ਬੁਝ ਜਾਂਦੇ ਆ। ਇਸੇ ਪ੍ਰਕਾਰ ਫੁੱਲ ਸਦਾ ਨਹੀਂ ਖਿੜਦੇ, ਮੁਰਝਾ ਜਾਂਦੇ ਆ। ਐਵੇਂ ਪਦਾਰਥ ਸਦਾ ਸਾਡੇ ਸਾਥੀ ਨਹੀਂ ਹੋ ਸਕਦੇ, ਪਦਾਰਥ ਬਿਨਸੀ ਜਾਂਦੇ ਆ। ਤੇ ਜਿਹੜਾ ਪਦਾਰਥਾਂ ਨਾਲ ਜੁੜਿਆ ਰਹੇਗਾ ਉਹ ਸਦੀਵੀ ਸੁੱਖ ਨਹੀਂ ਪਾ ਸਕਦਾ। ਸਦੀਵੀ ਸੁੱਖ ਦੀ ਦਾਤ ਗੁਰਮੁਖ ਨੂੰ ਮਿਲੀ ਹੈ। ਗੁਰਮੁਖ ਸੁੱਖ ਫਲ ਦਾਤ, ਸਦੀਵੀ ਸੁੱਖ ਦੀ ਦਾਤ ਗੁਰਮੁਖ ਨੂੰ ਮਿਲੀ ਹੈ। ਕਿਉਂ? ਕਿਉਂਕਿ ਸ਼ਬਦ ਸੰਭਾਲੀਆਂ ਉਹਨੇ ਸ਼ਬਦ ਦੀ ਸੰਭਾਲ ਕੀਤੀ, ਉਹ ਰਾਮ ਨਾਲ ਜੁੜਿਆ ਹੈ।
ਵਾਹ ਜੀ।
ਸਭ ਸੁੱਖ ਦਾਤਾ ਰਾਮ ਹੈ।
ਵਾਹ ਜੀ।
ਸੋ ਗੁਰਮੁਖ ਨੂੰ ਉਹ ਦਾਤ ਮਿਲੀ ਹੈ। ਤੇ ਗੁਰਮੁਖ ਉਹ ਜਿਹੜਾ ਸਦਾ ਗੁਰੂ ਦੇ ਸਨਮੁਖ ਰਹਿੰਦਾ, ਜਿਹਨੇ ਸ਼ਬਦ ਦੀ ਸੰਭਾਲ ਕੀਤੀ, ਜਿਹੜਾ ਰਾਮ ਦੇ ਵਿੱਚੋਂ ਸੁੱਖ ਖੋਜ ਰਿਹਾ।
ਹੂੰ। ਜੀ।
ਸੋ ਹੁਣ ਇਸ ਤੋਂ ਇੱਕ ਹੋਰ ਪ੍ਰਮਾਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦਾ ਹੈ। ਅਸੀਂ ਸ੍ਰੀ ਰਾਗ ਦਾ ਪਹਿਲਾ ਸ਼ਬਦ ਪੜ੍ਹਦੇ ਹਾਂ, ਉਹਦੇ ਵਿੱਚ ਬਚਨ ਆਉਂਦਾ ਹੈ, ਹਰ ਬਿਨ ਜੀਉ ਜਲ ਬਲ ਜਾਓ।
ਹੂੰ।
ਆਪਾਂ ਗੱਲ ਕਰ ਰਹੇ ਸਭ ਸੁੱਖ ਦਾਤਾ ਰਾਮ ਹੈ।
ਜੀ।
ਮਹਾਰਾਜ ਕਹਿੰਦੇ ਹਰ ਬਿਨ ਜੀਉ ਜਲ ਬਲ ਜਾਓ, ਪਰਮਾਤਮਾ ਤੋਂ ਬਿਨਾਂ ਤੇਰੀ ਜਿੰਦ ਸੜ ਬਲ ਜਾਏਗੀ। ਮੈਂ ਆਪ ਤੇ ਮਹਾਰਾਜ ਕਹਿੰਦੇ ਵੀ ਮੈਂ ਤਸੱਲੀ ਦਿੰਦਾ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਓ। ਇੱਥੇ ਵੀ ਸ਼ਬਦ ਵਰਤੇ ਨਾ, ਸਭ ਸੁਖ ਦਾਸ ਦਾਤਾ ਰਾਮ ਹੈ ਦੂਸਰ ਨਾਹਿਨ ਕੋਏ।
ਹੂੰ। ਹੂੰ।
ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਓ।
ਹੂੰ।
ਕਹਿੰਦੇ ਜਿਹੜਾ ਇਹ ਇਹ ਜੇ, ਜੇ ਅਸੀਂ ਜਿੰਦ ਬਿਲ ਜਿੰਦ ਬਲ ਗੁਰੂ ਰੱਬ ਤੋਂ ਬਿਨਾਂ ਸੜਦੀ ਪਈ ਹੈ ਤੇ ਸਾਡੇ ਸੁੱਖ ਦਾ ਆਸਰਾ ਇੱਕ ਰੱਬ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਹੈਗਾ।
ਹੂੰ। ਜੀ।
ਫਿਰ ਉਹਨਾਂ ਨੇ ਅੰਤਰੇ ਬਖਸ਼ਿਸ਼ ਕੀਤੇ। ਹੁਣ ਵੇਖੋ ਇੰਜ ਸ਼ਬਦ ਨੂੰ ਸਮਝਣਾ ਹੁੰਦਾ ਹੈ, ਆਪਣੀ ਮਰਜ਼ੀ ਦੇ ਨਾਲ ਕਥਾ 'ਚ ਕੋਈ ਤੁਕ ਵਰਤਦੇ ਨਹੀਂ, ਕੀਰਤਨ 'ਚ ਵਰਤਦੇ ਨਹੀਂ, ਬੜਾ ਵੱਡਾ ਗੁਨਾਹ ਹੁੰਦਾ ਹੈ।
ਹੂੰ।
ਹੁਣ ਉਸ ਤੋਂ ਅੰਤਰਿਆਂ ਦੇ ਵਿੱਚ ਮਹਾਰਾਜ ਨੇ ਚਾਰ ਤਰੀਕਿਆਂ ਦੇ ਆਸਰੇ ਦੱਸੇ ਆ ਜਿਹਦੇ ਵਿੱਚੋਂ ਬੰਦਾ ਸੁੱਖ ਭਾਲਦਾ ਹੈ।
ਹੂੰ।
ਪਰ ਮਹਾਰਾਜ ਕਹਿੰਦੇ ਲੈ ਲਓ ਕੋਈ ਚੱਕਰ ਨਹੀਂ, ਪਰ ਮਿਲਣਾ ਕੋਈ ਨਹੀਂ ਉਹਨਾਂ 'ਚੋਂ ਸੁੱਖ, ਕਿਉਂਕਿ ਹਰ ਬਿਨ ਜੀਓ ਜਲ ਬਲ ਜਾਓ। ਪਹਿਲੀ ਗੱਲ, ਮਾਇਆ ਦੇ ਚਾਰ ਰੂਪ ਹੁੰਦੇ ਆ ਜੀ, ਜੜ ਮਾਇਆ, ਚੇਤਨ ਮਾਇਆ, ਈਸ਼ਵਰੀਏ ਮਾਇਆ ਤੇ ਰਾਜਸੀ ਮਾਇਆ। ਚਾਰੇ ਮਾਇਆ ਦਾ ਜ਼ਿਕਰ ਇਸ ਸ਼ਬਦ ਦੇ ਵਿੱਚ ਹੋਇਆ। ਪਹਿਲਾ ਸ਼ਬਦ ਵਰਤਿਆ, ਕਹਿੰਦੇ ਮੋਤੀ ਤਾਂ ਮੰਦਰ ਊਸ ਰਹੇ। ਇੱਥੇ ਹੁਣ ਜੜ ਮਾਇਆ ਭਾਵ ਉਹ ਜਿਹੜੀ ਤੁਰ ਨਹੀਂ ਸਕਦੀ, ਜਿਵੇਂ ਮਹੱਲ ਹੋ ਗਏ, ਇੱਕ ਜਗ੍ਹਾ ਤੇ ਟਿਕਿਆ।
ਹੂੰ।
ਮੋਤੀ ਤਾਂ ਮੰਦਰ ਊਸ ਰਹੇ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲਈ ਪਾਵੈ ਚਾਓ।
ਹੂੰ।
ਕਹਿੰਦੇ ਭਾਵੇਂ ਤੇਰੇ ਕੋਲ ਵੱਡੇ ਵੱਡੇ ਮਹੱਲ ਹੋਣ, ਹੀਰੇ ਰਤਨਾਂ ਨਾਲ ਜੜੇ ਹੋਣ, ਪਰ ਇਹ ਨਾ ਸੋਚੀ ਇੱਥੋਂ ਸੁੱਖ ਮਿਲ ਜੂਗਾ।
ਜੀ।
ਰੱਬ ਨਾ ਭੁੱਲ ਜੀ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੇ ਨਾ, ਰੱਬ ਨਾ ਭੁੱਲ ਜੀ, ਕਿਉਂਕਿ ਮਹੱਲਾਂ ਚੋਂ ਸੁੱਖ ਨਹੀਂ ਮਿਲਣਾ। ਹਰ ਬਿਨ ਜੀਓ ਜਲ ਬਲ ਜਾਓ। ਸੁੱਖ ਤਾਂ ਰੱਬ ਤੋਂ ਮਿਲਣਾ ਹੈ, ਮਹੱਲਾਂ ਤੋਂ ਨਹੀਂ ਮਿਲਣਾ। ਫਿਰ ਉਸ ਤੋਂ ਅਗਲੀ ਅਗਲੇ ਅੰਤਰੇ ਦੇ ਵਿੱਚ, ਅਗਲੇ ਪਦੇ ਦੇ ਵਿੱਚ ਉਹਨਾਂ ਨੇ ਦੂਸਰੇ ਤਰ੍ਹਾਂ ਦੀ ਮਾਇਆ ਦਾ ਜ਼ਿਕਰ ਕੀਤਾ, ਚਿਤੰਨ ਮਾਇਆ। ਧਰਤੀ ਦਾ ਹੀਰੇ ਲਾਲ ਜੜਤੀ ਪਲਗ ਲਾਲ ਜੜਾਓ, ਮੋਹਣੀ ਮੁਖ ਮਣੀ ਸੋਹੈ, ਇਸਤਰੀ ਹੋ ਗਿਆ। ਹੁਣ ਇਹ ਉਹ ਮਾਇਆ, ਪਰਿਵਾਰ ਉਹ ਮਾਇਆ ਜਿਹੜਾ ਤੁਰ ਫਿਰ ਸਕਦਾ।
ਹੂੰ ਹੂੰ
ਮੋਹਣੀ ਮੁਖ ਮਣੀ ਸੋਹੈ ਕਰੇ ਰੰਗ ਪਸਾਓ। ਪਰ ਮਹਾਰਾਜ ਕਹਿੰਦੇ ਇਹਨਾਂ ਤੋਂ ਵੀ ਸੁੱਖ ਨਾ ਭਾਲੀ, ਇਹਨਾਂ 'ਚ ਵੀ ਚਿੱਤ ਨਾ ਜੋੜ ਲਈ, ਰੱਬ ਨਾ ਭੁੱਲ ਜੀ।
ਹੂੰ
ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੇ ਨਾ ਉਹ। ਇਸਤਰੀ ਚੋਂ, ਪਰਿਵਾਰ ਦੇ ਵਿੱਚੋਂ ਸੁੱਖ ਨਾ ਲੱਭੀ, ਇਹਨਾਂ ਦੇ ਵਿੱਚੋਂ ਨਾ ਸੁੱਖ ਭਾਲੀ, ਕਿਉਂਕਿ ਜੇ ਤੂੰ ਰੱਬ ਭੁਲਾ ਤਾ ਇਹਨਾਂ ਨੂੰ ਵੇਖ ਕੇ, ਫਿਰ ਹਰ ਬਿਨ ਜੀਓ ਜਲ ਬਲ ਜਾਓ, ਸੁੱਖ ਨਹੀਂ ਮਿਲਣਾ ਫਿਰ ਫਿਰ ਹੁਣ ਤੀਸਰਾ ਪਦਾ ਨਾ ਸਾਨੂੰ ਬੜੀ ਗਹਿਰਾਈ ਨਾਲ ਸਮਝਣ ਦੀ ਲੋੜ ਹੈ।
ਜੀ।
ਉਹ ਕੀ ਹੈ? ਸਿੱਧ ਹੋਵਾ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾ ਲੋਕ ਰਾਖੈ ਭਾਉ। ਇਹਨੂੰ ਕਹਿੰਦੇ ਈਸ਼ਵਰੀਏ ਮਾਇਆ। ਹੁਣ ਬੰਦਾ, ਹੁਣ ਇਹ ਗੱਲ ਨਾ ਬੜੀ ਟਿਕਾ ਕੇ ਸੁਣਨ ਵਾਲੀ ਆ। ਚਲੋ ਇੰਨੀ ਗੱਲ ਤਾਂ ਸਮਝ ਲੱਗ ਗਈ ਵੀ ਮਹੱਲਾਂ ਚੋਂ ਸੁੱਖ ਨਹੀਂ ਮਿਲਣਾ ਜੀ, ਇਸਤਰੀ ਚੋਂ ਸੁੱਖ ਨਹੀਂ ਮਿਲਣਾ, ਸਭ ਸੁੱਖ ਦਾਤਾ ਰਾਮ ਹੈ। ਹੁਣ ਕਈ ਲੋਕ ਨਾ ਧਰਮੀ ਮਾਰਗ ਤੇ ਵੀ ਆ ਜਾਂਦੇ ਆ, ਗੁਰਦੁਆਰੇ ਵੀ ਜਾਂਦੇ ਆ।
ਹੂੰ
ਮੈਂ ਆਪਣੇ ਆਪ, ਕਿਉਂਕਿ ਆਪਾਂ ਸਿੱਖ ਹਾਂ ਤੇ ਆਪਣੇ ਸਿੱਖਾਂ ਦੇ ਕਰਮ ਦੀ ਗੱਲ, ਕਈ ਵਾਰੀ ਸਾਡਾ ਸੁਭਾਅ ਹੁੰਦਾ ਦੂਜਿਆਂ ਦੀ ਜੀ ਮੰਦਰ ਵੀ ਜਾਂਦੇ, ਆਪਾਂ ਆਪਦੀ ਗੱਲ ਕਰਨੀ ਆ ਨਾ। ਜੇ ਜੇ ਮੈਂ ਗੁਰਦੁਆਰਾ ਸ਼ਬਦ ਵਰਤਣਾ, ਹਿੰਦੂ ਵੀਰ ਸੁਣੂਗਾ ਉਹ ਆਪਦਾ ਮੰਦਰ ਸਮਝੂਗਾ, ਮੁਸਲਮਾਨ ਵੀਰ ਆਪਦੀ ਮਸਜਿਦ ਸਮਝੂਗਾ।
ਹੂੰ ਜੀ।
ਸੋ ਗੱਲ ਹੈਗੀ, ਹੁਣ ਬੰਦੇ ਕਈ ਗੁਰਦੁਆਰੇ ਵੀ ਜਾਂਦੇ ਆ, ਸਾਰੇ ਤਰ੍ਹਾਂ ਦੇ ਕਰਮ ਵੀ ਕਰੀ ਜਾਂਦੇ ਆ, ਆਹ ਰਹਿ ਬਾਹਰੀ ਤੌਰ 'ਤੇ ਰਹਿਤ ਵੀ ਰੱਖੀ ਫਿਰਦੇ ਆ, ਪਰ ਮੈਂ ਵੱਡੇ ਵੱਡੇ ਦਿਖਣ ਵਾਲੇ ਗੁਰਸਿੱਖ ਕਲਪਦੇ ਵੇਖੇ ਜੀ, ਮੈਂ ਬੜਾ ਤੰਗ ਆ ਘਰੋਂ, ਮੈਂ ਬੜਾ ਤੰਗ ਹੈ।
ਹੂੰ ਹੂੰ
ਕਹਿੰਦੇ ਵੇਖਿਆ ਨਾ, ਆਪਾਂ ਕਹਿ ਵੀ ਦਿੰਦੇ ਬਈ ਇਹ ਤਾਂ ਜੇ ਗੁਰਦੁਆਰੇ ਵੀ ਰੋਜ਼ ਜਾਂਦਾ ਹੈ, ਸਾਰੇ ਕਰਮ ਵੀ ਧਰਮ ਦੇ ਕਰਦਾ ਹੈ, ਪਰ ਤੜਫੀ ਇਹ ਵੀ ਜਾਂਦਾ, ਇਹ ਕਿਉਂ ਨਹੀਂ ਸੁਖੀ ਹੋ ਗਿਆ?
ਹੂੰ
ਚੱਲ ਜਿਹੜਾ ਬੰਦਾ ਪਦਾਰਥਾਂ 'ਚ ਡੁੱਬਿਆ ਪਿਆ ਉਹ ਤਾਂ ਦੁਖੀ ਹੈਗਾ ਹੀ ਹੈਗਾ ਏ। ਉਹ ਜਿਹੜਾ ਬੰਦਾ ਗੁਰਦੁਆਰੇ ਵੀ ਜਾਂਦਾ, ਝਾੜੂ ਵੀ ਫੇਰੀ ਜਾਂਦਾ, ਭਾਂਡੇ ਵੀ ਮਾਂਜੀ ਜਾਂਦਾ, ਸਾਰਾ ਕੁਝ ਕਰੀ ਜਾਂਦਾ, ਘਰੇ ਜਾ ਕੇ ਵੇਖ ਲਓ ਤੇ ਉਹ ਵੀ ਬੋਲ ਕੇ ਕਹਿੰਦਾ ਮੈਂ ਬੜਾ ਤੜਫਣਾ ਪਿਆ, ਮੈਂ ਬਹੁਤ ਦੁਖੀ ਹਾਂ।
ਹੂੰ
ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਪਤਾ ਕੀ ਹੈ? ਕਈ ਵਾਰੀ ਬੰਦਾ ਸੁੱਖ ਜਿਹੜਾ ਹੈ ਨਾ, ਉਹ ਧਾਰਮਿਕ ਕਰਮਾਂ 'ਚੋਂ ਲੱਭ ਰਿਹਾ ਹੁੰਦਾ ਹੈ। ਪਰ ਮਹਾਰਾਜ ਨੇ ਇਹ ਨਹੀਂ ਕਿਹਾ ਵੀ ਧਾਰਮਿਕ ਕਰਮ ਸੁੱਖ ਦਿੰਦੇ, ਮਹਾਰਾਜ ਕਹਿੰਦੇ ਨਹੀਂ, ਸਭ ਸੁੱਖ ਦਾਤਾ ਰਾਮ ਹੈ। ਉਹ ਜਿਸ ਰਾਮ ਨੂੰ ਰਿਝਾਉਣ ਲਈ ਕਰਮ ਕਰਦੇ ਆ ਨਾ, ਉਹ ਰਾਮ ਨੇ ਸੁੱਖ ਦੇਣੇ ਆ, ਕਰਮ ਕਈ ਵਾਰੀ ਕਲਪਾ ਦਿੰਦੇ ਹੁੰਦੇ ਆ। ਹੁਣ ਮੈਂ ਥੋੜ੍ਹੀ ਜਿਹੀ ਹੋਰ, ਮੈਂ ਤੁਹਾਨੂੰ ਇੱਕ ਹੋਰ ਪ੍ਰਮਾਣ ਦੇ ਕੇ ਇਹਨੂੰ ਸਮਝਣ ਦਾ ਯਤਨ ਕਰੀਏ। ਮੈਂ ਇਹ ਗੱਲ ਸਮਝਿਓ, ਅਸੀਂ ਝਾੜੂ ਤਾਂ ਫੇਰਨਾ ਹੈ ਕਿ ਰੱਬ ਨਾਲ ਨਾਤਾ ਬਣ ਸਕੇ, ਅਸੀਂ ਗੁਰਦੁਆਰੇ ਤਾਂ ਜਾਣਾ ਹੈ ਕਿ ਰੱਬ ਨਾਲ ਨਾਤਾ ਬਣ ਸਕੇ।
ਹੂੰ ਹੂੰ
ਜਦੋਂ ਤੱਕ ਨਾਤਾ ਨਹੀਂ ਬਣਿਆ ਤਾਂ ਕਰਮ ਕਰਦਿਆਂ ਵੀ ਅਸੀਂ ਦੁਖੀ ਹੋ ਸਕਦੇ ਹਾਂ।
ਹੂੰ ਹੂੰ
ਤੇ ਕਈ ਉਹਦੇ ਚੋਂ ਹੀ ਸੁੱਖ ਭਾਲ ਰਹੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਇਹ ਸੈਟਿਸਫੈਕਸ਼ਨ ਹੁੰਦੀ ਵੀ ਲੋਕ ਕਹਿਣ ਇਹ ਬੰਦਾ ਗੁਰਦੁਆਰੇ ਜਾ ਰਿਹਾ ਹੈ, ਇੰਨੀ ਸੇਵਾ ਕਰ ਰਿਹਾ ਹੈ, ਇੰਨੇ ਭਾਂਡੇ ਮਾਂਜ ਰਿਹਾ ਹੈ, ਔਰ ਉਸ ਚੀਜ਼ ਦੇ ਵਿੱਚੋਂ ਸੁੱਖ ਭਾਲ ਰਹੇ ਹੁੰਦੇ, ਉਹ ਉਹ ਕੰਨਾਂ ਨੂੰ ਤਰਸਦੇ ਆ ਸੁਣਨ ਵਾਸਤੇ।
ਤੇ ਫਿਰ ਵੀ ਕਲਪ ਰਹੇ ਹੁੰਦੇ, ਕਿਉਂਕਿ ਉਹਨਾਂ ਨੇ ਸੁੱਖ ਕਿਸੇ ਹੋਰ ਚੀਜ਼ ਚੋਂ ਭਾਲ ਰਿਹਾ ਹੈ। ਹੁਣ ਸਮਝਿਓ ਨਾ ਈਸ਼ਵਰੀਏ ਮਾਇਆ, ਇਹ ਬੜਾ ਬਰੀਕ ਨੁਕਤਾ ਹੈ, ਸ਼ਾਇਦ ਛੇਤੀ ਸਮਝ ਆਉਣ ਵਾਲਾ ਨਹੀਂ। ਇੱਕ ਸ਼ਬਦ ਆਉਂਦਾ ਬਾਣੀ ਦੇ ਵਿੱਚ,
ਆਪ ਕੋ ਕਰਮਵੰਤ ਕਹਾਵੈ ਦਾ ਵੀ ਇਹੀ ਉਸੇ ਉਸੇ ਪ੍ਰਕਰਨ 'ਚ ਹੀ ਆ ਗਈ ਨਾ ਗੱਲ ਜੀ।
ਹਾਂਜੀ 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 ਹੁਣ ਇੱਕ ਨਾ ਸ਼ਬਦ ਆਉਂਦਾ ਹੈ, ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ।
ਹੂੰ
ਕਹਿੰਦੇ ਕਈ ਵਾਰੀ ਅਸੀਂ ਧਰਮ ਦੇ ਕਰਮ ਕਰਦੇ ਹਾਂ ਪਰ ਫਿਰ ਵੀ ਬੰਧਨਾਂ 'ਚ ਬੰਨੇ ਹੋਏ ਹਾਂ, ਦੁਖੀ ਦੇ ਦੁਖੀ ਫਿਰ ਵੀ ਹਾਂ।
ਹੂੰ
ਕਿਉਂ? ਕਿਉਂਕਿ ਉਹ ਸਾਰੇ ਕਰਮ ਕਰਦੇ ਪਏ ਅਸੀਂ ਦੁਨਿਆਵੀ ਇੱਛਾਵਾਂ ਦੇ ਵਿੱਚ,
ਹੂੰ
ਆਸਾਵਾਂ ਦੇ ਵਿੱਚ। ਕੋਈ ਗੁਰਦੁਆਰੇ ਜਾ ਰਿਹਾ, ਹੁਣ ਜਾ ਤਾਂ ਗੁਰਦੁਆਰੇ ਹੀ ਰਿਹਾ ਹੈ, ਪਰ ਕਿਸੇ ਦੀ ਇੱਛਾ ਇਹ ਹੈ ਕਿ ਮੈਨੂੰ ਘਰ ਮਿਲ ਜੇ, ਕਿਸੇ ਦੀ ਇੱਛਾ ਇਹ ਹੈ ਨੌਕਰੀ ਮਿਲ ਜੇ, ਮਿਲ ਵੀ ਜਾਊਗੀ, ਕੋਈ ਚੱਕਰ ਨਹੀਂ ਗਾ, ਕਿਉਂਕਿ ਗੁਰੂ ਸਤਿਗੁਰ ਨੂੰ ਜਿਹਾ ਕੋ ਇੱਛਦਾ ਤੇਹਾ ਫਲ ਪਾਏ ਕੋਈ, ਉਹਨੇ ਤਾਂ ਜੋ ਮੰਗਾਂਗੇ ਦੇ ਦੇਣ ਵਾਲਾ ਦਾਤਾ ਹੈ, ਉਹ ਤਾਂ ਉਹ ਤਾਂ ਦਿੱਤੀ ਆਉਂਦਾ ਹੈ ਨਾ।
ਹੂੰ ਹੂੰ ਹੂੰ
ਪਰ ਗੱਲ ਇਹ ਆ ਵੀ ਅਸੀਂ ਸੁੱਖ ਨਹੀਂ ਨਾ, ਅਸੀਂ ਸੁੱਖ ਕਿੱਥੋਂ ਲੱਭਣਾ ਇਹ ਸਾਨੂੰ ਸਮਝ ਪੈ ਜਾਵੇ ਗੁਰੂ ਦੇ ਦਰ 'ਤੇ ਜਾ ਕੇ।
ਜੀ।
ਮਹਾਰਾਜ ਕਹਿੰਦੇ ਇੱਛਾਵਾਂ ਦੇ ਵਿੱਚ ਕੀਤੇ ਹੋਏ ਕਰਮ ਵੀ ਬੰਦੇ ਨੂੰ ਤੜਫਾ ਦਿੰਦੇ ਆ, ਉਹ ਵੀ ਬੰਧਨ ਬਣ ਜਾਂਦੇ ਆ।
ਹੂੰ
ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ, ਪਾਪ ਪੁੰਨ ਦੋਇ ਜਾਇਆ ਭਾਈ, ਬਿਨਸੇ ਨਾਮ ਵਿਕਾਰੀ। ਇਹ ਮਾਇਆ ਜਗ ਮੋਹਣੀ ਭਾਈ, ਕਰਮ ਸਭੇ ਵੇਕਾਰੀ। ਮਾਇਆ ਦੇ ਮੋਹ ਵਿੱਚ ਕੀਤੇ ਹੋਏ ਧਰਮ ਕਰਮ ਵੀ ਵਿਕਾਰ ਚਲੇ ਜਾਂਦੇ ਆ। ਇਸ ਕਰਕੇ ਮਹਾਰਾਜ ਕਹਿੰਦੇ ਸੁਣ ਪੰਡਿਤ ਕਰਮਾਕਾਰੀ, ਜਿਤ ਕਰਮ ਸੁਖ ਊਪਜੈ, ਸੋ ਆਤਮ ਤਤ ਵਿਚਾਰੀ, ਸਭ ਕੋ ਦਾਤਾ ਰਾਮ ਹੈ।
ਹੂੰ ਰਾਮ।
ਜਿਹੜੇ ਕਰਮ ਨਾਲ ਸੁੱਖ ਮਿਲਣਾ ਹੈ ਨਾ, ਉਹਦੇ ਵੱਲ ਧਿਆਨ ਕਰ ਲੈ। ਤੂੰ ਹੁਣ ਬਾਹਰਲੀ ਚੀਜ਼ਾਂ 'ਚ ਪੈ ਗਿਆ ਕਰਨੇ।
ਹੂੰ
ਵੇਖੋ ਮੈਂ ਇੱਕ ਗੱਲ ਕਰ ਹੁਣ ਇੱਕ ਮੈਂ
ਮਤਲਬ ਧਰਮ ਦੇ ਕਰਮ ਵੀ ਜੇ ਅਸੀਂ ਇਸ ਕਰਕੇ ਕਰਨੇ ਕਰ ਰਹੇ ਹਾਂ ਜਾਂ ਕਰਨੇ ਆ ਵੀ ਸਾਡਾ ਵਾਹਿਗੁਰੂ ਜੀ ਨਾਲ ਨਾਤਾ ਬਣ ਜੇ, ਪਰ ਦਾਤਾ ਸਭ ਸੁੱਖ ਸਭ ਸੁੱਖ ਦਾਤਾ ਰਾਮ ਹੈ।
ਨਾਤਾ ਬਣ ਜੇ। ਹਾਂਜੀ ਹਾਂਜੀ ਮੈਂ ਇੱਕ ਹੋਰ ਐਕਸਪਲੇਨ ਕਰਾਂ, ਇਹ ਇਹ ਬੜਾ ਬਰੀਕ ਵਿਸ਼ਾ, ਇਹਦੇ ਤੇ ਕਈ ਭੰਬਲ ਪੂਸੇ, ਕਿਉਂਕਿ ਕਈ ਇਸ ਤਸੱਲੀ 'ਚ ਰਹਿੰਦੇ ਆ ਵੀ ਮੈਂ ਤਾਂ ਕਰੀ ਜਾਂਦਾ ਸਾਰਾ ਕੰਮ, ਜਾਂਦਾ ਮੈਂ ਤਾਂ ਗੁਰਦੁਆਰੇ ਸੇਵਾ ਵੀ ਕਰਦਾ, ਪਰ ਕੀ ਅਸੀਂ ਅੰਦਰ ਦਾ ਨਾਤਾ ਗੁਰੂ ਰੱਬ ਨਾਲ ਬਣਾਉਣ ਦਾ ਯਤਨ ਕਰ ਰਹੇ ਹਾਂ?
ਹਾਂਜੀ। ਹੂੰ
ਕਈ ਵਾਰੀ ਇਹ ਧਰਮ ਦੇ ਕਰਮ ਵੀ ਹੈ ਨਾ, ਮੈਂ ਇੱਕ ਉਦਾਹਰਣ ਦਿੰਦਾ, ਇੱਕ ਨਾ ਗੁਰਬਾਣੀ ਦੇ ਵਿੱਚ ਬਚਨ ਆਇਆ ਸੀ ਜਿਹਦੇ ਵਿੱਚ ਮਹਾਰਾਜ ਜੀ ਨੇ ਨਾ ਇੱਕ ਉਦਾਹਰਣ ਦਿੱਤੀ ਕਰੰਸੀ ਦੀ।
ਬਹੁਤ
ਉਹਦੇ ਵਿੱਚ ਮਹਾਰਾਜ ਕਹਿੰਦੇ ਆ ਵੀ ਵੇਖੋ, ਜੇਕਰ ਇੱਕ ਨੋਟ 'ਤੇ ਆਰ ਬੀ ਆਈ ਦੀ ਮੋਹਰ ਨਹੀਂ ਨਾ ਲੱਗੀ, ਉਹ ਨੋਟ ਚੱਲਦਾ ਨਹੀਂ, ਉਹਨੂੰ ਖੋਟਾ ਕਹਿੰਦੇ ਆ।
ਹੂੰ
ਅਤੇ ਮੈਂ ਉੱਥੋਂ ਇੱਕ ਦ੍ਰਿਸ਼ਟਾਂਤ ਦਿੱਤਾ ਸੀ ਸਤਿਗੁਰੂ ਦੇ ਉਸ ਬਚਨ ਨੂੰ ਸਮਝਦਿਆਂ ਹੋਇਆਂ, ਵੇਖੋ ਮੋਹਰ ਵੀ ਹਵਾ 'ਚ ਨਹੀਂ ਲੱਗਣੀ, ਲੱਗਣੀ ਉਹਨੇ ਕਾਗਜ਼ 'ਤੇ ਹੀ ਆ, ਮਤਲਬ ਕਾਗਜ਼ ਚਾਹੀਦਾ ਹੈ ਪਰ ਮੋਹਰ ਤੋਂ ਬਿਨਾਂ ਉਹ ਕਿਸੇ ਕੰਮ ਦਾ ਨਹੀਂ। ਹੁਣ ਸਮਝਿਓ ਗੱਲ, ਕਾਗਜ਼ ਚਾਹੀਦਾ ਹੀ ਚਾਹੀਦਾ ਹੈ ਪਰ ਮੋਹਰ ਤੋਂ ਬਿਨਾਂ ਕਿਸੇ ਕੰਮ ਦਾ ਨਹੀਂ, ਅਤੇ ਮੋਹਰ ਲੱਗਣੀ ਕਾਗਜ਼ 'ਤੇ ਹੀ, ਮੋਹਰ ਹਵਾ 'ਚ ਨਹੀਂ ਲੱਗਣੀ।
ਹੂੰ
ਹੁਣ ਰੱਬ ਦੇ ਨਾਲ ਨਾਤਾ ਕਰਮ ਕਰਕੇ ਹੀ ਜੁੜਨਾ ਹੈ, ਪਰ ਨਾਤਾ ਜੁੜੇ ਤੋਂ ਬਿਨਾਂ ਕਰਮ ਹਜੇ ਤੱਕ ਥਾਂ ਨਹੀਂ ਭੈਣ, ਕੰਮ ਨਹੀਂ ਆਉਣੇ, ਸੁੱਖ ਨਹੀਂ ਦੇਣਗੇ।
ਹੂੰ
ਸਮਝਿਓ ਭਾ ਸਮਝੇ ਨਾ ਭਾਵ ਹਨ ਵੀ ਮਤਲਬ ਜੇਕਰ ਨਾਤਾ ਨਹੀਂ ਬਣਿਆ ਤੇ ਕਰਮ ਹਜੇ ਸੁੱਖ ਨਹੀਂ ਬਣਨਗੇ, ਜਿੱਦਣ ਨਾਤਾ ਬਣਿਆ ਉੱਦਣ ਕਰਮ ਸੁੱਖ ਬਣਨਗੇ।
ਬਿਲਕੁਲ ਸਮਝ ਗਿਆ ਜੀ। ਹੂੰ
ਸੋ ਮਹਾਰਾਜ ਹੁਣ ਇੱਥੇ ਨਾ ਸਿੱਧ ਹੋਵਾਂ ਸਿੱਧ ਲਾਈ, ਮਹਾਰਾਜ ਕਹਿੰਦੇ ਠੀਕ ਹੈ ਤੂੰ ਧਰਮ ਦੇ ਕਰਮ ਕਰਕੇ ਤੂੰ ਸਿੱਧ ਹੋ ਗਿਆ, ਰਿੱਧੀਆਂ ਸਿੱਧੀਆਂ ਆ ਗਈਆਂ, ਤੇ ਲੋਕ ਤੇਰੇ ਤੇ ਸ਼ਰਧਾ ਵੀ ਬੜੀ ਕਰਨ ਲੱਗ ਗਏ ਆ। ਤੇ ਫਿਰ ਪਰ ਜੇ ਇਹ ਸਾਰਾ ਕੁਝ ਲੈ ਕੇ ਤੈਨੂੰ ਰੱਬ ਭੁੱਲ ਗਿਆ ਤਾਂ ਵੀ ਹਰ ਬਿਨ ਜੀਉ ਜਲ ਬਲ ਜਾਓ। ਫਿਰ ਆਖਰੀ ਹੁਣ ਇਹ ਇੱਕ ਸਾਡੇ ਵਿੱਚ ਹੁੰਦਾ, ਹੁਣ ਆਖਰੀ ਆ ਗਈ ਰਾਜਸੀ ਮਾਇਆ। ਸੁਲਤਾਨ ਹੋਵਾ ਮੇਲ ਲਸਕਰ ਤਖਤ ਰਾਖਾ ਪਾਓ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ। ਹੁਣ ਕਈਆਂ ਦਾ ਇਹ ਹੁੰਦਾ ਵੀ ਤੜਫਦੀ ਪਈ ਆ ਸਾਡੀ ਕੌਮ, ਰਾਜ ਚਾਹੀਦਾ ਫਿਰ ਸੁੱਖ ਮਿਲੂਗਾ। ਵੇਖੋ ਮੈਂ ਫਿਰ ਜਿਵੇਂ ਧਰਮ ਕਰਮ ਕਰਨੇ ਜ਼ਰੂਰੀ ਹੈ, ਪਰ ਰੱਬ ਦੇ ਨਾਤੇ ਤੋਂ ਬਿਨਾਂ ਕਰਮ ਅਰਥ ਨਹੀਂ ਕਿਸੇ ਐਵੇਂ ਰਾਜ ਸਿੱਖ ਨੂੰ ਚਾਹੀਦਾ ਹੈ, ਪਰ ਜੇਕਰ ਅਸੀਂ ਰੱਬ ਤੋਂ ਨਾਤਾ ਤੋੜ ਲਿਆ ਨਾ, ਫੇਰ ਭੁੱਲ ਜਾਓ ਵੀ ਰਾਜ ਸੁੱਖ ਦੇ ਜੂਗਾ।
ਜੀ।
ਇਹ ਵੀ ਭੁਲੇਖਾ ਕੱਢ ਦਿਓ। ਵੇਖੋ ਅਸੀਂ ਰਾਜ ਦੀ ਬਹੁਤ ਗੱਲ ਕਰਦੇ ਹਾਂ, ਪਰ ਜਿਹੜੇ ਇਹ ਭੁਲੇਖਾ ਲੈ ਕੇ ਚੱਲਣਗੇ ਨਾ ਵੀ ਰਾਜ ਨੇ ਹੀ ਸਾਨੂੰ ਕੌਮ ਨੂੰ ਸੁੱਖ ਦੇਣਾ, ਜੇ ਰਾਜ ਲੈ ਕੇ ਕੌਮ ਵਾਹਿਗੁਰੂ ਗੁਰੂ ਦੀ ਸਿੱਖਿਆ ਭੁੱਲ ਗਈ ਨਾ, ਤੇ ਰਾਜ ਨੇ ਵੀ ਸੁੱਖ ਨਹੀਂ ਦੇਣਾ। ਇਹ ਗੱਲ ਯਾਦ ਰੱਖੀਏ। ਮਹਾਰਾਜ ਕਹਿੰਦੇ ਸੁਲਤਾਨ ਹੋਵਾ ਮੇਲ ਲਸਕਰ ਤਖਤ ਰਾਖਾਂ ਪਾਓ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ। ਰਾਜ ਲੈ ਕੇ ਰੱਬ ਨਾ ਭੁੱਲ ਜੇ ਕਿਤੇ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੇ ਨਾ ਆਓ, ਕਿਉਂਕਿ ਹਰ ਬਿਨ ਜੀਓ ਜਲ ਬਲ ਜਾਓ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਈ। ਸੁੱਖ ਕੇਵਲ ਵਾਹਿਗੁਰੂ ਤੋਂ ਹੀ ਮਿਲਣਾ ਹੈ, ਹੋਰ ਕਿਸੇ ਤੋਂ ਨਹੀਂ ਮਿਲਣਾ। ਕਹੋ ਨਾਨਕ ਸੁਣ ਰੇ ਮਨਾ ਤੇ ਸਿਮਰਤ ਗਤ ਹੋਏ। ਤਾਂ ਮਹਾਰਾਜ ਕਹਿੰਦੇ ਆ ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ। ਮਹਾਰਾਜ ਨੇ ਇਹ ਨਹੀਂ ਕਿਹਾ ਕਿ ਪਦਾਰਥ ਲੈਣ ਵਾਲਾ ਸੁਖੀ ਹੈ, ਜਿਹਦੇ ਕੋਲ ਸੋਹਣੀ ਇਸਤਰੀ ਉਹ ਸੁਖੀ ਹੈ, ਜਿਹਦੇ ਕੋਲ ਮਾਇਆ ਬਹੁਤ ਹੈ ਉਹ ਸੁਖੀ ਹੈ, ਜਿਹਦੇ ਬੱਚੇ ਬੱਚੇ ਹੈਗੇ ਉਹ ਸੁਖੀ ਨਾ। ਮਹਾਰਾਜ ਕਹਿੰਦੇ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਤੇ ਨਾ ਡੋਲਈ ਜੇ ਜਪਿਓ ਸਿਰਜਣਹਾਰ ਸਭ ਕੋ ਦਾਤਾ ਰਾਮ ਹੈ। ਸੋ ਇਹ ਮਹਾਰਾਜ ਜੀ ਸਾਨੂੰ ਸਮਝਾਉਣਾ ਕਰਦੇ ਨੇ ਵੀ ਭਾਈ ਸਾਰੇ ਸੁੱਖਾਂ ਦਾ ਜਿਹੜਾ ਦਾਤਾ ਹੈ ਉਹ ਕੇਵਲ ਤੇ ਕੇਵਲ ਵਾਹਿਗੁਰੂ ਹੈ।
ਸੋ ਭਾਈ ਸਾਹਿਬ ਜੀ, ਵੈਸੇ ਤਾਂ ਇਸ ਤੋਂ ਬਾਅਦ ਮੈਨੂੰ ਲੱਗਦਾ ਕੋਈ ਗੱਲ ਰਹੀ ਨਹੀਂ ਗਈ ਮੇਰੀ ਸਮਝ ਦੇ ਮੁਤਾਬਕ ਜਿਸ ਤਰੀਕੇ ਦੇ ਨਾਲ ਚਾਰ ਤਰੀਕਿਆਂ ਦੀ ਮਾਇਆ ਦਾ ਹਵਾਲਾ ਦੇ ਕੇ ਕਿ ਆਹ ਆਹ ਚੀਜ਼ਾਂ ਸਾਨੂੰ ਬੇਸ਼ੱਕ ਮਟੀਰੀਅਲ ਸਾਡੇ ਮਹੱਲ ਨੇ, ਬੇਸ਼ੱਕ ਸਾਡਾ ਪਰਿਵਾਰ ਹੈ, ਬੇਸ਼ੱਕ ਸਾਡੀ ਕੋਈ ਰਾਜਸੀ ਤਾਕਤ ਹੈ, ਬੇਸ਼ੱਕ ਕੋਈ ਹੋਰ ਚੀਜ਼ ਹੈ ਜੇਕਰ ਉਹ ਚੀਜ਼ ਹੁੰਦਿਆਂ ਜੇ ਤਾਂ ਸਾਨੂੰ ਵਾਹਿਗੁਰੂ ਜੀ ਯਾਦ ਨੇ ਤਾਂ ਵਾਹ ਵਾਹ, ਜੇਕਰ ਉਹ ਚੀਜ਼ਾਂ ਹੁੰਦਿਆਂ ਹੋਇਆਂ ਜੇ ਸਾਡਾ ਵਾਹਿਗੁਰੂ ਜੀ ਨਾਲੋਂ ਨਾਤਾ ਹੀ ਟੁੱਟ ਗਿਆ, ਬੇਸ਼ੱਕ ਉਹ ਸਾਡੇ ਧਰਮ ਦੇ ਕਰਮ ਹੈ।
ਜੀ। ਜੀ,
ਦੇਖੋ ਨਾ, ਚਾਰ ਤਰੀਕਿਆਂ ਦੇ ਨਾਲ ਹੀ ਬੰਦਾ, ਜਿਵੇਂ ਆਪ ਜੀ ਨੇ ਐਕਸਪਲੇਨ ਕੀਤਾ, ਜਾਂ ਤਾਂ ਬੰਦਾ ਸੋਚਦਾ ਵੀ ਮੇਰੇ ਕੋਲੇ ਸੋਹਣੀਆਂ ਕੋਠੀਆਂ ਕਾਰਾਂ ਹੋਣ, ਸਾਰਾ ਕੁਛ ਆਹੀ ਸੁੱਖਾਂ 'ਚੋਂ ਇਹਦੇ 'ਚ ਸੁੱਖ ਲੱਭਦਾ, ਕੋਈ ਬੰਦਾ ਪਰਿਵਾਰ 'ਚੋਂ ਸੁੱਖ ਲੱਭਦਾ, ਕੋਈ ਬੰਦਾ ਧਰਮ ਦੇ ਕਰਮਾਂ 'ਚੋਂ ਸੁੱਖ ਲੱਭਦਾ, ਕੋਈ ਬੰਦਾ ਆਪਦਾ ਰਾਜਸੀ ਤਾਕਤ 'ਚੋਂ ਸੁੱਖ ਲੱਭਦਾ। ਹੁਣ ਚਾਰਾਂ ਦਾ ਹਵਾਲਾ ਦੇ ਕੇ ਬੜੀ ਕਮਾਲ ਦੀ ਵਿਆਖਿਆ ਗੁਰੂ ਸਾਹਿਬ ਜੀ ਨੇ ਆਪ ਤੋਂ ਕਰਵਾਈ ਹੈ, ਆਪ ਜੀ ਤੋਂ ਕਰਵਾਈ ਹੈ ਕਿ ਜੇ ਇਨ ਗੁਰੂ ਸਾਹਿਬ ਜੀ ਨੇ ਕਿਹਾ ਵੀ ਇਹ ਚਾਰੇ ਭਾਈ ਤੁਹਾਡੇ ਕੋਲ ਹੋਣ ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਜੇ ਚਾਰਾਂ 'ਚ ਰਹਿੰਦਿਆਂ ਹੋਇਆਂ ਤੁਹਾਨੂੰ ਗੁਰੂ ਹੀ ਭੁੱਲ ਗਿਆ, ਤਾਂ ਫਿਰ ਭਾਈ ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ।
ਠੀਕ ਹੈ। ਸੋ ਅਲਟੀਮੇਟਲੀ ਸਾਡੇ ਕੋਲੇ ਹਰ ਜਿਹੜੀ ਅਸੀਂ ਸਾਡੇ ਕੋਲ ਵਸਤੂ ਹੈ, ਅਸੀਂ ਉਹਦਾ ਮਕਸਦ ਇਹ ਹੋਣਾ ਚਾਹੀਦਾ, ਜੇ ਸਾਡੇ ਕੋਲੇ ਕੋਈ ਮੰਨ ਲਓ ਗੱਡੀ ਹੈ ਤਾਂ ਜਾਂ ਕੋਈ ਵੀ ਸਾਡੇ ਕਿਸੇ ਵੀ ਤਰ੍ਹਾਂ ਦਾ ਸਾਡੇ ਕੋਲ ਜਿਹਨੂੰ ਅਸੀਂ ਸੁੱਖ ਮੰਨਦੇ ਹਾਂ, ਜੇ ਉਹ ਹੈਗਾ ਤੇ ਉਹ ਤਾਂ ਹੀ ਸੁੱਖ ਹੈ ਜੇ ਅਸੀਂ ਉਹ ਉਹਦੇ ਰਾਹੀਂ ਗੁਰੂ ਨਾਲ ਨਾਤਾ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਜਾਂ ਗੁਰੂ ਸਾਹਿਬ ਕਿਰਪਾ ਕਰਨ ਸਾਡਾ ਗੁਰੂ ਨਾਲ ਨਾਤਾ ਜੁੜ ਜੇ।
ਹਾਂਜੀ ਹਾਂਜੀ। ਜੋੜਦੇ, ਬਿਲਕੁਲ ਬਿਲਕੁਲ।
ਸੋ ਇਸ ਸ਼ਬਦ ਦਾ ਭਾਵ ਮੈਂ ਸੰਗਤ ਨੂੰ ਬੇਨਤੀ ਕਰਦਾ, ਸਭ ਸੁੱਖ ਦਾਤਾ ਰਾਮ ਹੈ। ਸੋ ਇਸ ਵਿਚਾਰ ਨੂੰ ਆਪ ਜੀ ਗਹਿਰਾਈ ਦੇ ਨਾਲ ਸੁਣਨ ਦੀ ਕੋਸ਼ਿਸ਼ ਕਰਨਾ। ਬੜੀ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੇ ਸਦਕਾ ਅਸੀਂ ਭਾਈ ਸਾਹਿਬ ਨੇ ਇਹ ਵਿਚਾਰ ਦਿੱਤੇ ਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ, ਕਹੋ ਨਾਨਕ ਸੁਣ ਰੇ ਮਨਾ, ਤਿਹ ਸਿਮਰਤ ਗਤ ਹੋਏ।
ਸਿਮਰਤ ਗਤ ਹੋਏ।
ਸੋ ਭਾਈ ਸਾਹਿਬ ਜੀ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ 'ਚ ਫੇਰ ਆਪਾਂ ਗੁਰੂ ਸਾਹਿਬ ਕਿਰਪਾ ਕਰਨ, ਵਿਚਾਰ ਉਹ ਕਰਵਾਉਣ ਜੀ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਸਾਡੇ ਵੀ ਜੀਵਨ ਦੇ ਵਿੱਚ ਇੱਕ ਖੇੜਾ, ਚੜ੍ਹਦੀ ਕਲਾ, ਸ਼ਾਂਤੀ, ਸਾਡਾ ਵੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਨਾਲ ਨਾਤਾ ਬਣੇ, ਗੁਰੂ ਨਾਲ ਸਾਡਾ ਨਾਤਾ ਬਣੇ, ਵਾਹਿਗੁਰੂ ਜੀ ਨਾਲ ਸਾਡਾ ਨਾਤਾ ਬਣੇ, ਇਹ ਬਖਸ਼ਿਸ਼ ਸਾਡੀ ਝੋਲੀ ਪਾਉਣ।
ਹਾਂਜੀ,
ਸੋ ਭਾਈ ਸਾਹਿਬ ਜੀ ਬਹੁਤ ਬਹੁਤ ਧੰਨਵਾਦ।
ਸ਼ੁਕਰ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।